ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਫੋਜੀ ਸਾਹਬ ਕੋਲ ਪਹੁੰਚ ਚੁੱਕੇ ਆ। ਅੱਜ ਵੀ ਬਾਈ ਇੱਕ ਮੇਰੇ ਹਿਸਾਬ ਨਾਲ 2, 4, 6, 7, 8 ਪੀਸ ਹੈਗੇ ਆ। ਸਾਰੀ ਵੈਰਾਈਟੀ ਅੱਜ ਜਰਸੀ, ਐਚ ਐਫ ਕ੍ਰੋਸ ਸਾਰਾ ਕੁਝ ਹੀ ਆ, ਸਾਹੀਵਾਲ ਵੀ ਨਾਲ ਆ। ਤੇ ਬਾਕੀ ਆਪਾਂ ਫੋਜੀ ਸਾਹਬ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਜੀ ਭਰਾ ਜੀ, ਠੀਕ ਠਾਕ ਜੀ?
ਮੇਰਾ ਮੇਰਾ ਤੁਹਾਡੇ।
ਬਹੁਤ ਬਹੁਤ welcome ਫੌਜੀ ਡੇਅਰੀ ਫਾਰਮ ਤੇ ਪਹੁੰਚਣ ਲਈ। ਬਾਕੀ ਸਾਰੇ Sandeep dairy farm ਵੇਖਣ ਵਾਲੇ ਦੇਸਾਂ ਵਿਦੇਸਾਂ ਬੈਠੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਾਹਿਗੁਰੂ ਜੀ।
ਸੰਦੀਪ ਜੀ, ਸਾਡੇ ਜਿਹੜਾ ਨਾ ਫਤਿਹ ਜ਼ਰੂਰ ਬੁਲਾਓ।
ਹਾਂਜੀ, ਬਿਲਕੁਲ ਜੀ,
ਚਲੋ ਪਹਿਲਾਂ ਤਾਂ ਲੋਕੀ ਬੁਲਾਉਂਦੇ ਫਤਿਹ ਸੀ, ਹੁਣ ਤੇ ਥੋੜੀ ਹੋਰ ਕੁਝ ਗੁੱਡ ਮਾਰਨਿੰਗ ਅਸੀਂ ਵੀ ਕਰੀ ਜਾਂਦੇ ਉਦਾਂ।
ਬਿਲਕੁਲ ਜੀ। ਹਾਂਜੀ ਹਾਂਜੀ,
ਫਤਿਹ ਬੁਲਾਇਆ ਉਹ ਹਰ ਇੱਕ ਨੂੰ। ਚਲੋ ਆਂਦੇ ਫਤਿਹ ਜੀ ਫਤਿਹ ਹੁੰਦੀ ਹੈ।
ਹਾਂ ਫਤਿਹ ਜੀ, ਬਿਲਕੁਲ ਜੀ।
ਚਲੋ ਮਾਲ ਵੇਖਦਾ ਸੰਦੀਪ ਜੀ, ਹੋਰ ਲੈ ਆਈਦਾ, ਆਉਂਦਾ ਜਾਂਦਾ ਰਹਿਣਾ ਮਾਲ, ਇੱਥੇ ਕੱਖ ਨਹੀਂ ਲੈਣਾ।
ਹੂੰ, ਨਹੀਂ ਨਹੀਂ,
ਅਸੀਂ ਮਾਲ ਲਿਆਉਣ ਦੇ ਮੁੱਲ ਹਨਾ, ਭੱਜੇ ਜਾਂਦੇ ਆ ਆਪਣੀ ਲੋੜ ਨੂੰ, ਕਿਸੇ ਦੀ ਲੋੜ ਨੂੰ ਨਹੀਂ ਲਿਆਉਣ ਦੇ।
ਬਿਲਕੁਲ ਜੀ, ਬਿਲਕੁਲ। ਆਪ ਦੀ ਲੋੜ ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਜੇ ਅਸੀਂ ਰਾਤ ਨਹੀਂ ਸੌਂਦੇ, ਦਿਨੇ ਨਹੀਂ ਸੌਂਦੇ, ਆਪਣੀ ਲੋੜ ਨੂੰ।
ਆਪ ਦੀ ਲੋੜ ਕਿਸੇ ਨੂੰ ਥੋੜਾ ਪਸਾਣਾ ਜੀ।
ਬਾਕੀ ਜਦੋਂ ਮਾਲ ਵਿਕਦਾ ਨਾ ਬੰਦੇ ਦਾ, ਉਹਨੂੰ ਖੁਸ਼ੀ ਬੜੀ ਹੁੰਦੀ, ਗੁੱਸਾ ਨਾ ਕਰੀ।
ਹਾਂਜੀ ਹਾਂਜੀ, ਹਾਂ ਸਹੀ ਗੱਲ ਹੈ।
ਆਪਾਂ ਵੀ ਚਲੋ ਮੈਂ ਮਾਲ ਬੜਾ ਵੇਚਿਆ ਸੰਦੀਪ ਜੀ, ਪਤਾ ਹੀ ਨਹੀਂ ਕਿੰਨੀ ਕੁ ਗਾਂ ਤੇ ਕਿੰਨੀ ਕੁ ਮਹੀਂ ਵੇਚ ਛੱਡੀ।
ਹਾਂਜੀ ਹਾਂਜੀ, ਹਾਂ,
ਮਹੀਂ ਦਾ ਕੰਮ ਛੱਡਤਾ ਭਈ ਥੋੜਾ ਜਿਹਾ ਪ੍ਰੋਬਲਮ ਆ ਜਾਂਦੀ ਵੀ ਹੁਣ ਗਾਵਾਂ ਨੇ ਨਾ, ਇਹ ਵੇਖ ਤੂੰ 8 ਵੱਜਣ 10 ਵੱਜਣ ਇਹ ਵੱਜਣੀਆਂ, ਤੇ ਮੱਝਾਂ ਸਾਡੀਆਂ ਦੋ ਨੇ, ਉਹਨਾਂ ਨੂੰ ਵੱਖਰਾ ਬੰਨਣਾ ਪੈਂਦਾ ਕਿਉਂਕਿ ਉਹ ਫਿਰ ਭਿੜਦੀਆਂ।
ਹੂੰ, ਹਾਂ ਹਾਂ, ਬਿਲਕੁਲ ਭਿੜਦੀਆਂ।
ਤੇ ਮਈਆਂ ਇਸ ਕਰਕੇ ਨਹੀਂ ਲਈਦੀਆਂ। ਬਾਕੀ ਚਲੋ ਜੇ ਮਹਾਰਾਜ ਨੇ ਚਾਹਿਆ, ਜਾਂ ਤੇਰੇ ਸਰੋਤੇ ਬਹੁਤ ਵਿੱਚ ਕਹਿੰਦੇ ਨੇ ਮੱਝਾਂ ਲਿਆਓ, ਜੇ ਮਹਾਰਾਜ ਨੇ ਚਾਹਿਆ ਫਿਰ ਲਿਆਉਣ ਡਿਆ ਕੀ ਹੋ ਚੱਲਿਆ, ਕੋਈ ਗੱਲ ਨਹੀਂ, ਉਹਦਾ ਹੁਕਮ ਹੋਣਾ।
ਹਾਂਜੀ, ਚਲੋ ਕੋਈ ਨਹੀਂ, ਵੇਖੋ ਕੰਮ ਆ ਜੀ, ਫਿਰ ਕਿਹੜੀ ਗੱਲ। ਹਾਂਜੀ,
ਅੱਜ ਵੀ ਆਪਣਾ ਕੋਈ ਪ੍ਰੋਗਰਾਮ ਨਹੀਂ ਸੰਦੀਪ ਜੀ ਹੈਗਾ ਇਹ ਤਕਾਲ ਸੰਧਿਆਂ ਦੀ ਲਾਈਟ ਜਗਣ ਡਈ ਹੈ ਕੋਈ ਪ੍ਰੋਗਰਾਮ।
ਨਹੀਂ ਜੀ ਨਹੀਂ, ਫਿਰ ਅੱਜ ਜਾਣਾ ਮੈਂ ਹੋਰ ਪਾਸੇ ਸੀ, ਉਧਰ ਚਲੋ ਕੈਂਸਲ ਹੋ ਗਿਆ।
ਤੁਸੀਂ ਕਿਹਾ ਤਾਂ ਉਧਰੋਂ ਕੈਂਸਲ ਹੋ ਗਿਆ, ਮਾਲ ਆਪਾਂ ਲੈ ਲਿਆ ਸੀ, ਗੱਡੀਆਂ ਵੀ ਕਿਰਾਇਆ ਵੱਧ ਦਿੱਤਾ ਜੇ, ਮਾਲ ਵੀ ਮਿੰਟੋ ਮਿੰਟੀ ਤੈਨੂੰ ਥੋੜਾ ਜਿਹਾ ਭਾਇਆ ਵੀ ਅੱਜ ਇਹ ਗੱਲ ਦੀ ਸੌਰੀ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਫੌਜੀ ਸਾਹਿਬ ਜੀ।
ਇਹ ਚਲੋ 10 ਮਿੰਟ
ਮੇਰੀ ਗੱਲ ਸੁਣੋ, ਤੇ ਜੇ ਅਸੀਂ ਹਨੇਰਾ ਕਰ ਦਿੰਦੇ ਆ ਫਿਰ ਕੀ ਹੋ ਗਿਆ?
ਚਲੋ ਕੋਈ ਗੱਲ ਨਹੀਂ, ਇਹ ਰਲ ਮਿਲ ਕੇ ਚੱਲ।
ਐਂ ਹੀ ਹੈ, ਰਲ ਮਿਲ ਕੇ ਚੱਲਦਾ, ਰਲ ਮਿਲ ਕੇ ਚੱਲਦਾ।
ਜੇ ਮੈਂ ਹੁਣ ਨਿੱਕੀ ਜਿਹੀ ਗੱਲੋਂ ਗੁੱਸਾ ਕਰੀ ਜਾ, ਸੰਦੀਪ ਸਾਹਿਬ ਤੇ ਮੇਰੀ ਵੀਡੀਓ ਲੇਟ ਚਾੜੀ, ਇਸ ਵਾਸਤੇ ਚਾੜੀ, ਤੈਨੂੰ ਮੈਂ ਇੰਨੀ ਗੱਲ ਦੱਸਦਾ, ਮੇਰਾ ਤੇ ਅਸੂਲ ਇਹ ਹੀ, ਮੈਂ ਹਰ ਬੰਦੇ ਨੂੰ ਕਹਿੰਦਾ ਜੋ ਕਰਮਾਂ 'ਚ ਆ ਨਾ ਮਿਲਣਾ ਉਹ ਹੀ, ਤੂੰ ਜਿੱਥੇ ਮਰਜ਼ੀ ਭੱਜ ਲੈ।
ਹਾਂਜੀ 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 ਹਾਂਜੀ, ਉਹੀ ਮਿਲ ਜਾ, ਉਹੀ ਮਿਲਣਾ। ਬਿਲਕੁਲ ਬਿਲਕੁਲ।
ਅਸੀਂ ਭੱਜ ਭੱਜ ਵੇਖ ਲਿਆ, ਅੱਜ ਵੀ ਭੱਜਣ ਡਏ, ਜਿੱਥੇ ਜਿੱਥੇ ਗਏ ਜਿਹੜਾ ਮਾਲ ਸਾਡੇ ਕਰਮਾਂ 'ਚ ਉਹ ਮਿਲਿਆ, ਜਿਹੜਾ ਸਾਡੇ ਤੋਂ ਪਹਿਲਾਂ ਵੇਖ ਗਿਆ ਉਹ ਅਸੀਂ ਤੇ ਗਏ ਉੱਥੇ, ਉਹ ਨਹੀਂ ਮਿਲਣਾ।
ਹਾਂਜੀ, ਮੈਂ ਮਿਲ ਜਾਣਾ ਉਹ ਠੀਕ ਹੈ, ਸਹੀ ਸਹੀ ਮਿਲ,
ਜਿਹਦਾ ਇੱਥੇ ਅੰਨ ਪਾਣੀ ਉਹਨੇ ਦਾਣਾ ਛਕਣਾ, ਸਾਰਾ ਇਹ ਕੁਦਰਤ ਨੇ ਬਣਾਈ ਖੇਡ ਆ। ਤੁਸੀਂ ਇਹਨਾਂ ਇੱਕ ਦਿਨ ਇੱਕ ਗੱਲ ਗਾਈਆਂ ਵੇਚੀਆਂ ਸੀ ਲਖਨਪੁਰ, ਉਹ ਭੈਣ ਜੋ ਉਹਨਾਂ ਦੀ ਪੇਮੈਂਟ ਨਾ ਆਈ ਤੇ ਇੱਥੇ ਵਾਪਸ ਲਿਆਂਦੀਆਂ।
ਬਿਲਕੁਲ ਬਿਲਕੁਲ। ਹਾਂਜੀ,
ਤੈਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ, ਰਾਤ ਵੀ ਬੰਦੇ ਇੱਥੇ ਰਹੇ ਤੇ ਜਦੋਂ 10 ਕੁ ਵਜੇ ਤੇ ਪੇਮੈਂਟ ਆ ਗਈ, ਪਰ ਉਹਨਾਂ ਦਾ ਪ੍ਰਸ਼ਾਦਾ ਮੇਰੇ ਘਰ ਹੀ ਤੇ ਹੁਣ ਅੱਜ ਉਹਨਾਂ ਰਾਤ ਨੂੰ ਤੁਰ ਪਿਆ, ਕੱਲ ਮੇਰੇ ਕੋਲ ਫੇਰ ਆ ਜਾਣਾ ਬੰਦਿਆਂ, ਕਿਉਂਕਿ ਉਹਨਾਂ ਨਾਲ ਮੇਰਾ ਕੋਈ ਰਿਸ਼ਤੇਦਾਰੀ ਚੱਲ ਪੈਣੀ, ਵੇਲ ਤੇ ਵੇਲ ਲਖਨਪੁਰ ਵੇਚਤਾ ਸੀ, ਪਰ ਉਹ ਕੋਈ ਗੱਲ ਕੁਦਰਤ ਬਣਾਉਂਦਾ।
ਹਾਂ, ਹੂੰ ਹੂੰ ਹੂੰ, ਬਿਲਕੁਲ ਜੀ। ਉਧਰ ਹੀ ਬਣਾਉਂਦਾ।
ਜੇ ਬੰਦਾ ਕਵੇ ਨਾ, ਬੰਦਾ ਤੇ ਜਿਹੜੀ ਗੱਲ ਆ ਸੰਦੀਪ ਸਿੰਘ, ਜੇ ਮੈਂ ਰੋਟੀ ਖਾਂਦਾ ਨਾ ਤੇ ਮੈਨੂੰ ਕੋਈ ਵੇਖ ਕੇ ਨਹੀਂ ਸਿਖਾਉਣ ਡਿਆ, ਤੇ ਜੇ ਤੂੰ ਖਾਂਦਾ ਨਾ ਤੇ ਮੈਂ ਤੈਨੂੰ ਨਹੀਂ ਸਿਖਾਉਣ ਡਿਆ।
ਬਸ ਬਸ।
ਮੈਂ ਆਂਦਾ ਸੰਦੀਪ ਵਾਲੇ ਪੈਸੇ ਜਿਹੜੇ ਆ ਨਾ ਉਹ ਇੱਥੇ ਪੈ ਜਾਣ ਨਾ, ਇੱਧਰਲੇ ਪੈ ਜਾਣ ਜਾਂ ਇੱਧਰ ਕਿਤੇ ਪੈ ਜਾਣ, ਮੇਰਾ ਫੇਸ ਆ।
ਹਾਂਜੀ
ਪਰ ਇਹ ਗੱਲਾਂ ਨਹੀਂ ਹੈਗੀਆਂ, ਜਿੰਨੇ ਕੁ ਪੈਸੇ ਅਸੀਂ ਕਮਾਉਣ ਡੇ ਨਾ, ਉਹ ਆਪਾਂ ਅੱਗੇ ਵੀ ਗੱਲ ਕਰਨੇ, ਯਾਰ ਆਪਾਂ ਘਰੇ ਬੈਠੇ ਆ, ਵਾਹੀ ਵੀ ਕਰ ਲੈਂਦੇ ਆ, ਤੂੜੀ ਵੀ ਘਰ ਦੀ, ਪੱਠੇ ਵੀ ਘਰ ਦੇ, ਗੋਹਾ ਵੀ ਸੁੱਟ ਲੈਂਦੇ ਆ, ਸਾਰੇ ਕੰਮ ਕਰਦੇ, ਦੁੱਧ ਤੇ ਪੀਣ ਦੇ ਨਾ ਆਪਦਾ ਪੀਣ ਦੇ।
ਹਾਂਜੀ ਹਾਂਜੀ, ਹਾਂਜੀ। ਹਾਂਜੀ। ਪੀਂਦੇ, ਆਪਦਾ ਪੀਂਦੇ ਨੇ ਜੀ, ਬਿਲਕੁਲ।
ਮਈਆਂ ਦੋ ਰੱਖੀਆਂ, ਦੋ ਵੱਛੀਆਂ ਰੱਖੀਆਂ, ਬੜੇ ਬੰਦੇ ਹੁੰਦੇ ਆ ਵੇਚਣੀਆਂ, ਨੱਥਾਂ ਪਾਈਆਂ ਉਹਨਾਂ ਨੂੰ, ਕਿਉਂ ਨਹੀਂ ਵੇਚਦੇ? ਘਰ ਦਾ ਦੁੱਧ ਪੀਂਦੇ।
ਕਰ
ਮੇਰੇ ਦੁੱਧ ਦੇ ਅਸੂਲ ਨੇ ਸੰਦੀਪ ਸਿੰਘ, ਜੇ ਦੁੱਧ ਪੁੱਤ ਸਾਡੀ ਮਾਂ ਦੀ ਲੁਕਾ ਕੇ ਰੱਖੋ।
ਹੂੰ।
ਅਸੀਂ ਜਿਹੜਾ ਘਰ ਵਾਲਾ ਮਾਲ ਆ ਜਾਂ ਬਾਹਰ ਵਾਲਾ ਮਾਲ, ਮੇਰੀ ਤੂੰ ਕਿਤੇ ਚਵਾਈ ਦੇ ਟਾਈਮ ਆ ਜੀ, ਮੈਂ ਇੱਕ ਬਾਲਟੀ ਲਾਗੇ ਪਾਣੀ ਵਾਲੀ ਰੱਖੀ ਹੁੰਦੀ, ਉਹਨੂੰ ਨਹੀਂ ਬਾਲਟੀ ਨੂੰ ਵਰਤਣਾ, ਉਹਨਾਂ ਸਿਰਫ ਥਣ ਹੀ ਧੋਣੇ ਆ।
ਹੂੰ। ਨਾ। ਥਾਣੇ।
ਤੇ ਥਣ ਧੋਣ ਵਾਲੀ ਬਾਲਟੀ ਇਹ ਵੀ ਨਹੀਂ ਵੀ ਥੱਲੇ ਪਈ ਰੂ, ਉਹ ਜਾਣੀ ਕੋਠੇ ਤੇ ਹੀ ਆ, ਵੀ ਰਾਤ ਕੁੱਤੇ ਚੱਟਦੇ ਰਹਿਣ, ਸਵੇਰੇ ਮੈਂ ਉਹਨਾਂ ਥਣ ਧੋਵਾਂ।
ਹਾਂ, ਬਿਲਕੁਲ ਜੀ। ਕੋਠੇ ਤੇ। ਨਾ ਨਾ।
ਇਹ ਸੁੱਚ ਦਾ ਹੀ ਸੌਦਾ ਵਾ।
ਸੋਚੋ ਫਿਰ।
ਜਿਹੜੇ ਕਈ ਬੰਦੇ ਬਹੁਤ ਸੁੱਚਾ ਰੱਖਦੇ ਦੁੱਧ ਤੇ ਬੜੀ ਮਹਾਨ, ਵੇਖੋ ਮੰਦਰਾਂ 'ਚ ਚੜਦਾ, ਗੁਰਦੁਆਰਿਆਂ 'ਚ, ਦਰਬਾਰ ਸਾਹਿਬ ਵੀ ਦੁੱਧ ਨਾਲ ਸਫਾਈ ਹੁੰਦੀ, ਕਿੰਨੀ ਸੁੱਚੀ ਚੀਜ਼ ਹੈ।
ਹਾਂਜੀ ਹਾਂਜੀ। ਮਾਨ ਜੀ, ਬਿਲਕੁਲ ਸਹੀ ਗੱਲ ਹੈ ਜੀ, ਹਾਂਜੀ। ਸਾਰੇ ਹੋਏ ਕਿੰਨੀ ਸੋਚੀ ਚੀਜ਼ ਹੈ।
ਤੇ ਹੁਣ ਜਦੋਂ ਆਪਾਂ ਬਾਹਰੋਂ ਡੇਅਰੀ ਤੋਂ ਦੁੱਧ ਲੈਂਦੇ ਆ, ਤੇ ਉਹ ਪਤਾ ਕਿਸ ਨੂੰ ਕੀ ਬਣਿਆ ਵਿੱਚੇ ਹਰ ਬੰਦੇ ਦਾ ਚੁਆਇਆ।
ਨਾ।
ਜਿਹੜੇ ਵੇਚਣ ਨੂੰ ਦੁੱਧ ਚੋਣਾ ਨਾ, ਮੈਂ ਤੇ ਹੁਣ ਗੱਲ ਨਹੀਂ ਕਰ ਸਕਦਾ, ਚਲੋ ਕਿਸੇ ਧਰਮ ਪ੍ਰਤੀ ਉਹ ਜਿਹੜੇ ਆਪਣੇ ਬੈਠੇ ਨੇ ਭਰਾ ਮੁਸਲਮਾਨ ਆਪਣੇ ਗੁੱਜਰ ਬਰਾਦਰੀ, ਉਹ ਥਣ ਹੀ ਨਹੀਂ ਧੋਂਦੇ, ਇੱਕ ਬੰਨੇ ਕੱਟੀ ਚੁੰਗਣ ਦੀ, ਦੂਜੇ ਬੰਨੇ ਚੋਣ ਡੇ ਹੁੰਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਨਹੀਂ ਧੋਂਦੇ। ਹੂੰ।
ਤੇ ਆਪਾਂ ਉਹਦਾ ਮਿਲਕ ਬਦਾਮ ਪੀਂਦੇ ਆ, ਮੈਂ ਵੀ ਪੀਂਦਾ ਜੀ, ਠੀਕ ਆ।
ਪੀਂਦੇ ਪੀਂਦੇ। ਪੀਂਦੇ ਪੀਂਦੇ।
ਉਦਾਂ ਕੋਈ ਘਰੇ ਦੁੱਧ 'ਚ ਮੱਖੀ ਪੈ ਜਾਏ, ਨਹੀਂ ਪੀਣੀ, ਤੇ ਉੱਥੇ ਆਖਰ ਦਾ ਗੋਹਾ ਪੈਂਦਾ ਤੇ ਉਹੀ ਮੁੜ ਕੇ ਪੁਣ ਕੇ ਫਿਲਟਰ 'ਚ ਚਵਾ ਕੇ ਤੇ ਆਪਾਂ ਪੀਣ ਡੇ।
ਪੀਂਦੇ ਆ।
ਕੋਸ਼ਿਸ਼ ਕਰੋ, ਚਲੋ ਬੰਦਾ ਤੁਰਿਆ ਜਾਂਦਾ ਵੇਖ, ਜੇ ਇਦਾਂ ਕੋਈ ਬਹੀਏ ਨਾ ਘੜੀ ਗਾ। ਮੈਂ ਤੈਨੂੰ ਕੀ ਦੱਸਿਆ, ਮੈਂ ਆਉਂਦਿਆਂ ਪੱਗ ਲਾਹੀ ਆ, ਮਾਲ ਸਾਂਭਿਆ, ਫੇਰ ਪੱਗ ਰੱਖੀ ਆ, ਹਨਾ।
ਹਾਂਜੀ ਹਾਂ।
ਇਹਨਾਂ 'ਚ ਨਜ਼ਾਰਾ ਜੇ ਵੱਖਰਾ ਕੁੜੀ ਜੋ ਆ ਗਿਆ, ਜਿੱਦਾਂ ਸ਼ੌਂਕ ਆ ਨਾ ਬੰਦੇ ਨੂੰ, ਭੱਜੇ ਫਿਰਨੇ ਆ ਨਾ।
ਹਾਂ, ਸ਼ੌਂਕ ਹੈ ਜੀ, ਸ਼ੌਂਕ।
5-6 ਵਜੇ ਦਾ ਮੈਂ ਗਿਆ ਮੰਨ ਲਓ, ਹੁਣ ਵੀ ਆ ਕੇ ਮੈਨੂੰ ਕੋਈ ਥਕੇਵਾ ਨਹੀਂ, ਅਜੇ ਧਾਰਾਂ ਕੱਢਣੀਆਂ, ਕਿਉਂਕਿ ਹੁਣ ਤੂੰ ਆਉਣਾ ਸੀ ਤੇ ਸਵੇਰੇ ਜਿਹੜੀ ਉਹਨਾਂ ਦੇ ਘਰ ਚਵਾਈ ਹੋਈ 2 ਕਿਲੋ ਚੋਈ, ਕੋਈ ਕਿਲੋ ਚੋਈ ਆ, ਉਹੋ ਹੀ ਚੋਈ, ਝੂਠ ਨਹੀਂ ਮਾਰਨਾ।
ਹਾਂਜੀ ਹਾਂਜੀ, ਬਿਲਕੁਲ।
ਅੱਜ ਵਾਲਾ ਮੇਰਾ ਦੁੱਧ ਨਾ ਗਿਣਿਓ, ਮੈਨੂੰ ਸਵੇਰੇ ਪੁੱਛ ਲਿਓ ਫੋਨ ਕਰਕੇ, ਫੌਜੀ ਸਾਹਿਬ ਦੁੱਧ ਕਿੰਨਾ, ਕਿਉਂਕਿ ਜਿੰਨਾ ਉਹਨਾਂ ਦੱਸਿਆ ਅੱਜ ਮੈਂ ਓਨਾ ਹੀ ਦੱਸਣਾ ਜੀ।
ਹਾਂਜੀ। ਕਿੰਨਾ ਕੁ, ਸਹੀ ਸਹੀ ਗੱਲ। ਉਹਨਾਂ ਹੀ ਦੱਸਿਆ, ਬਿਲਕੁਲ।
ਮਾਲ ਅੱਜ ਹੀ ਲਿਆ ਸਾਰਾ।
ਬਿਲਕੁਲ।
ਤੇ ਇਹ ਆ ਵੀ ਮਾਲ ਤੇ ਸਾਫ ਸੁਥਰਾ। ਸੰਦੀਪ ਸਿੰਘ, ਜਰਸੀ ਦਾ ਜਿਹੜਾ ਰੌਲਾ ਸੀ ਨਾ ਪਿਛਲੀ ਵੀਡੀਓ 'ਚ, ਮੈਂ ਹਰ ਭੈਣ ਭਰਾ ਨੂੰ ਕਹਿੰਦਾ ਵੇਖੋ ਜਰਸੀ ਮੈਂ ਲਿਆਉਣਾ ਮਿਲੇ ਤੇ ਮੇਰੇ ਪਸੰਦ ਦੀ, ਪਰ ਨਿਰਾ ਇਹ ਜਰਸੀ ਨੂੰ ਹੀ ਫੋਨ ਨਾ ਕਰਿਆ ਕਰੋ ਗੁਰੂਆ।
ਹਾਂਜੀ। ਹੂੰ। ਮਿਲੇ ਦੇ।
ਪਿਛਲੀ ਵਾਰ ਇੰਨਾ ਫੋਨ ਜਰਸੀ ਦਾ ਆਇਆ ਨਾ, ਅੱਜ ਵੀ ਉਸੇ ਜਰਸੀ ਦਾ ਜਿਹੜੇ ਭੈਣ ਭਰਾ ਨੇ ਅੱਜ ਫੋਨ ਕੀਤਾ ਉਹਨੇ ਕਹਿਣਾ ਵਾਕਿਆ ਫੌਜੀ ਸਾਹਿਬ ਗੱਲ ਕਰਨ। ਅੱਜ ਵੀ ਜਰਸੀ ਦਾ ਫੋਨ ਆਇਆ। ਵੇਖੋ ਜਰਸੀ ਮਿਲਦੀ ਘੱਟ ਆ ਮੰਨ ਲਿਆ, ਪਰ ਸਾਰੇ ਹੁਣ ਇੱਕੋ ਬੰਨੇ ਨਾ ਤੁਰ ਪਈਆਂ।
ਆ
ਜੇ ਜਰਸੀਆਂ ਚਾਹੀਦੀਆਂ ਘਰ ਟੀਕੇ ਲਵਾਓ, ਉੱਥੇ ਮੇਰੇ ਕੋਲ ਵੱਛੀ ਨਿੱਕੀ ਜਿਹੀ ਬੱਝੀ, ਆਪਾਂ ਘਰ ਦੀ ਵੱਛੀ ਨੂੰ ਟੀਕਾ ਜਰਸੀ ਦਾ ਲਵਾਇਆ।
ਹੂੰ।
ਟੀਕੇ ਲਵਾਓ ਜਰਸੀ ਸਾਹੀਵਾਲ ਦੇ।
ਹੂੰ।
ਆਪਾਂ ਜ਼ਰੂਰ ਬਾਹਰ ਦੀ ਵੈਰਾਈਟੀ ਪਾਲਣੀ ਆ, ਸਿਰਫ ਇਹ ਦੁੱਧ ਵੱਧ ਦਿੰਦੀਆਂ, ਦੁੱਧ ਥੋੜਾ ਪਤਲਾ ਹੁੰਦਾ।
ਹੂੰ।
ਪਰ ਜੇ ਆਪਾਂ ਘਰ ਇੱਧਰ ਪੰਜਾਬ ਦੀ ਜਰਸੀ, ਪੰਜਾਬ ਦੀ ਸਾਹੀਵਾਲ ਮਾੜੀ ਉਹ ਵੀ ਨਹੀਂ ਨਿਕਲਦੀ, ਉਹ ਬਿਮਾਰ ਨਹੀਂ ਹੁੰਦੀ।
ਨਹੀਂ ਮਾੜੇ ਭਾਜੀ। ਬਿਮਾਰ।
ਬਾਕੀ ਮਾਲ ਤੇ ਸੰਦੀਪ ਸਿੰਘ ਚੰਗਾ ਹੀ ਲਈਦਾ ਹੀ ਤੇ ਚੰਗਾ ਹੀ ਕਰਕੇ ਲਿਆਏ ਆ।
ਹੂੰ ਹੂੰ।
ਗਾੜੀ ਉਹਦੀ ਕਿਸਮਤ ਸਾਡੀ ਤੇ ਅਗਲੇ ਦੀ, ਤੇ ਬਰਿਆਈ ਆਉਣੀ ਕਿ ਵਡਿਆਈ ਆਉਣੀ ਉਹ ਸਤਿਗੁਰ ਦੇ ਹੱਥ।
ਬਸ ਜੀ, ਬਸ ਬਸ।
ਜੇ ਚੰਗੀ ਲਿਆਂਦੀ ਉਹਨੇ ਉਲਾਂਭਾ ਦਵਾ ਦੇਣਾ, ਤੇ ਮਾੜੀ ਜਿਹੜੀ ਕਿਸੇ ਦੇ ਘਰ ਸੋਨਾ ਬਣ ਜਾਣਾ।
ਬਿਲਕੁਲ ਜੀ। ਬਿਲਕੁਲ ਬਿਲਕੁਲ।
ਬਾਕੀ ਜਿੱਦਾਂ ਦਾ ਕੋਈ ਵੇਚਦਾ ਅਸੀਂ ਤੇ ਉਦਾਂ ਦੇ ਲੈਂਦੇ, ਵੇਖ ਜਾਚ ਕੇ ਲਈਆਂ, ਥਣ ਵੀ ਵੇਖੀਦਾ, ਭੂਰ ਵੀ ਵੇਖੀਦੇ, ਆਪਾਂ ਤੇ ਇੰਨਾ ਹੀ ਕੰਮ ਕਰ ਸਕਦੇ।
ਫੌਜੀ ਸਾਹਿਬ, ਹੁਣ ਇਹਦੇ ਉੱਪਰ ਤਾਂ ਹੁਣ ਵੇਖੋ।
ਹੁਣ ਇਹਦੇ ਵਿੱਚ ਕੋਈ ਸਾਡੇ ਕੋਲ ਸੈਂਸਰ ਨਹੀਂ ਹੈਗਾ ਵੀ ਅਸੀਂ ਇੱਥੇ ਫਿੱਟ ਕਰਕੇ ਪੁੱਛ ਲਾਂਗੇ ਵੀ ਤੂੰ ਮਾੜੀ ਨਿਕਲੀ ਪਿਛਲੇ ਸੂਏ ਕਿ ਚੰਗੀ ਨਿਕਲੀ।
ਹਾਂਜੀ, ਹਾਂ। ਹਾਂਜੀ। ਹਾਂ ਹਾਂ, ਸਹੀ ਗੱਲ।
ਅੱਜ ਬੱਚਾ ਕੱਢਣ ਡਈ ਨਾ ਮੇਰੇ ਭੈਣ ਭਰਾ, ਮੈਂ ਥੋੜਾ ਕੱਬਾ ਵੀ ਆ, ਗੁੱਸਾ ਕਰ ਜਾਂਦੇ, ਇੱਥੇ ਆਉਂਦੇ ਆਂਦੇ ਨਾੜੂ ਹੈ ਨਹੀਂ।
ਹਾਂਜੀ। ਹੂੰ।
ਯਾਰ ਜਿਹੜੀ ਗਾਂ ਸੂਈ ਕਿਉਂ ਨਹੀਂ ਪਤਾ ਲੱਗਦਾ ਹੈ, ਫਿਰ ਨਾੜੂ ਤੇ ਗਾਵਾਂ ਖਾ ਜਾਂਦੀਆਂ ਉਸੇ ਵੇਲੇ।
ਹੂੰ। ਹੂੰ।
ਸਾਡੇ ਕੋਲ ਬਿਲਕੁਲ ਹੀ ਨਾ ਸੋਚੀ ਜੋ ਵੀ ਸਾਰੇ ਇੱਕੋ ਰੱਸੇ ਲੰਘ। ਹਾਂ, ਦੁੱਧ ਦਾ ਨਹੀਂ ਪਤਾ, ਕਿੱਥੋਂ ਪਤਾ ਲੱਗ ਜੇ।
ਬਿਲਕੁਲ।
ਅੱਜ ਆਈਆਂ, ਸਵੇਰੇ ਤੁਹਾਂ ਲੈ ਜਾਣੀਆਂ।
ਹੂੰ।
ਮੈਂ ਦੁੱਧ ਦਾ ਕਿੱਦਾਂ ਦੱਸ ਦੂੰ?
ਨਹੀਂ ਦੱਸਿਆ ਜਾਣਾ ਜੀ।
ਦੁੱਧ ਤੇ ਮੇਰੇ ਕੋਲ 10 ਦਿਨ ਕੋਈ ਗਾਈ ਬੱਝੂ ਤੇ ਮੈਂ ਉਹਦਾ ਦੱਸ ਦੂੰ ਵੀ ਇਹਨੇ ਕੋਈ 20 ਕਿਲੋ ਜਾਂ 18 ਕਿਲੋ ਸੀ। ਤੇ ਮੈਂ ਹੁਣ ਰਾਤ ਚੋਂ ਦੀ ਸਵੇਰ ਚੋਂ ਦੀ ਮੈਂ ਕਿਹੜਾ ਪੈਰਾਮੀਟਰ ਫੜਿਆ, ਜਾਂ ਮੈਂ ਕੋਈ ਰੱਬ ਥੋੜਾ ਵੀ ਇਹਦੀ ਨਿਗਰਾਨੀ ਕਰ ਦੂੰ ਵੀ ਇਹਨੇ ਕਿੰਨਾ ਦੁੱਧ ਦੇਣਾ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਨਾ ਨਾ, ਨਹੀਂ ਦੱਸਿਆ ਜਾਣਾ।
ਦੁੱਧ ਆਪਣੀ ਨਿਗਾਹ ਨਾਲ ਸਮਝ ਕੇ ਲੈ ਲਓ ਭਰਾਵਾ, ਨਾ ਅਸੀਂ ਲੀਟਰ ਮਾਰ ਕੇ ਦਿੰਦੇ ਜੇ, ਨਾ ਸਾਡੇ ਕੋਲ ਕੰਡਾ ਜੇ, ਨਾ ਅਸੀਂ ਕੰਡਾ ਮਾਰ ਕੇ ਲੈਂਦੇ ਤੇ ਨਾ ਦਿੰਦੇ।
ਠੀਕ ਹੈ। ਹਾਂ ਬਿਲਕੁਲ।
ਜਿਹੜੀ ਗੋਲਾਂ ਐਵੇਂ ਮੈਂ ਇੱਥੇ ਤੈਨੂੰ ਕਹਿ ਸੰਦੀਪ ਕੰਡਾ ਲੈ ਆ, ਆਪਣਾ ਘਰੋਂ ਲੀਟਰ ਲੈ ਆਓ, ਇਹ ਗੱਲਾਂ ਨੇ।
ਚੋਏ ਧਾਰਾਂ ਹੀ ਮਾਰ ਕੇ ਲਿਆ ਦੇ। ਨਾ ਨਾ।
ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਝੂਠ ਵਿਕ ਜਾਂਦਾ, ਸੱਚ ਔਖਾ ਵਿਕਦਾ, ਪਰ ਸੱਚ ਵਾਲੇ ਬੰਦੇ ਦੀ ਚਲੋ ਮਹਾਰਾਜ ਪਿੱਠ ਨਹੀਂ ਲੱਗਣ ਦਿੰਦਾ।
ਹਾਂਜੀ। ਬਿਲਕੁਲ ਜੀ।
ਮਾਲ ਲਈ ਵੀ ਆਉਂਦੇ ਤੇਰੀ ਬਦੌਲਤ ਇੰਨਾ ਪਿਆਰ ਆ ਨਾ ਸੰਦੀਪ ਸਿੰਘ ਲੋਕਾਂ 'ਚ।
ਚਲੋ ਮਹਾਰਾਜ।
ਅੱਧਾ ਕਮਾਲ ਤੇ ਤੇਰੀ ਵੀਡੀਓ ਦਾ ਨਾ, ਜਿੱਦਾਂ ਕੁਦਰਤੀ ਗੱਲ ਵੀ ਫੋਨ ਆ ਜਾਂਦਾ ਤੇ ਅਸੀਂ ਲੈ ਲੈਂਦੇ,
ਹਾਂਜੀ। ਅੱਛਾ, ਉਹ ਵੀ ਮਿਲੀ ਜਾਂਦਾ ਨਾ ਜੀ।
ਮਤਲਬ ਫੋਨ ਭੈਣ ਭਰਾ ਕਰਦੇ।
ਹਾਂ ਹਾਂਜੀ ਹਾਂਜੀ।
ਫੇਰ ਵੀ ਅੱਜ ਵੀ ਪਹਿਲਾਂ ਹੀ ਦੱਸਦਾ ਵੀ ਜਿਹੜੇ ਵੀ ਭੈਣ ਭਰਾ ਫੋਨ ਕਰੂਗਾ ਪਹਿਲ ਦੇ ਆਧਾਰ ਤੇ ਜਾਵਾਂਗੇ, ਹਾਂ ਇੰਨਾ ਕੰਮ ਜ਼ਰੂਰ ਕਰਿਓ, ਤੁਹਾਂ ਹੀ ਲੈਣੀਆਂ ਤੇ ਸੰਦੀਪ ਦੇ ਚੈਨਲ ਤੋਂ ਲੈਣੀਆਂ, ਰੇਟ ਜਾਇਜ਼ ਦੱਸ ਦਿਆ ਕਰੋ, ਆਪਾਂ ਕੋਈ ਗੱਲ ਹੀ ਨਹੀਂ ਕਰਦੇ।
ਬਿਲਕੁਲ ਜੀ, ਬਿਲਕੁਲ।
ਜਿੰਨੇ ਕੁ ਦੀ ਤੁਹਾਡੀ ਚੀਜ਼ ਆ ਤੁਸੀਂ ਓਨੇ ਮੰਗੋ ਤੇ ਅਸੀਂ ਵੀ ਦਈਏ। ਅਸੀਂ ਲਿਆ ਕੇ ਵੀਡੀਓ 'ਚ ਤੁਹਾਡੀ ਪਾ ਦੇਣੀ, ਤੁਹਾਨੂੰ ਪਤਾ ਲੱਗ ਜਾਣਾ ਕਿੰਨੇ ਕੁ ਫੌਜੀ ਨੇ ਵੱਧ ਵੱਟ ਲਏ।
ਬਿਲਕੁਲ ਜੀ।
ਨਫਾ ਤੇ ਜਾਇਜ਼ ਹੀ ਹੁੰਦਾ ਨਾ।
ਜੈ ਜੀ ਹੁੰਦਾ।
ਆਪਾਂ 51,000 ਦੀ ਗਾਂ ਪਾਈ ਸੰਦੀਪ ਜੀ, ਉਹ ਜਰਸੀ 65,000 ਦੀ ਵੈੜ ਸੀ, ਪਰ ਆਪਾਂ ਨੂੰ ਪਤਾ ਤੇ ਹੈ ਹੀ ਨਾ, ਜਿੰਨੇ ਬੰਦੇ ਭੈਣ ਭਰਾ ਫੋਨ ਕਰਦੇ ਉਹਨੂੰ ਵੇਖ ਕੇ ਵੀ ਫੌਜੀ ਨੇ ਭਾਅ ਨਾ ਪਾਤੀ, ਉਹ 'ਚ ਕੋਈ ਰਾਜ ਸੀ।
ਹਾਂਜੀ, ਜਰਸੀ। ਹਾਂ। ਪਰ ਹਾਂਜੀ। ਯਾਰ।
ਆਪਾਂ ਆਖਿਆ ਨਹੀਂ ਯਾਰ ਅਸੀਂ ਨਫਾ ਨਹੀਂ ਲੈਣਾ, 2000 ਬਚਿਆ, 500 ਬਚਿਆ, ਬਹੁਤਾ ਨਫਾ ਨਹੀਂ ਲਿਆ। ਉਹ ਅੱਛੀ 10,000 ਨਫਾ ਸੀ।
ਹੂੰ ਹੂੰ।
ਬਾਕੀ ਚਲੋ ਗੱਲਾਂ ਬਾਤਾਂ ਚੱਲਦੀਆਂ ਰਹਿਣੀਆਂ, ਆਪਣਾ ਕਾਰੋਬਾਰ ਆ।
ਚਲੋ ਚੱਲੇ ਆਪਣਾ ਕੰਮ ਆ ਜੀ।
ਹੁਣ ਤੇ ਹੋਣ ਡਿਆ ਹਨੇਰਾ, ਤੂੰ ਹੀ ਜਾਣਾ ਬੜੀ ਦੂਰ ਹੈ ਤੇ ਭਰਾਵਾ ਗੱਡੀਆਂ ਗੁੱਡੀਆਂ ਲਾਈਟਾਂ ਬੜੀਆਂ ਪੈਂਦੀਆਂ, ਗੱਲਾਂ ਤੇ ਮੁੱਕ ਨਹੀਂ ਸਕਦੀਆਂ।
ਹਾਂਜੀ, ਕੋਈ ਨਹੀਂ। ਚਲੋ।
ਇਹ ਸੰਦੀਪ ਜੀ ਅੱਜ ਹੀ ਸੂਈ ਜੇ, ਐਰ ਸ਼ਹਿਰ ਸਮਝ ਲੈ, ਜਰਸੀ ਸਮਝ ਲੈ, ਸਾਹੀਵਾਲ ਸਮਝ ਲੈ, ਜਿਹੜੀ ਮਰਜ਼ੀ, ਮੇਰੇ ਦਿਮਾਗ ਨਹੀਂ ਇਹ ਕੰਮ ਕਰਦਾ।
ਅੱਜ ਹੀ ਸੂਈ ਹੈ ਜੀ। ਐਸੇ ਬਿਲਕੁਲ। ਆਸਟ੍ਰੇਲੀਅਨ ਲਾ ਲਓ ਹੁਣ, ਜਿਹੜੀ ਮਰਜ਼ੀ ਲਾ ਲਓ। ਤੇ ਆ ਵੇਖੋ ਭਰਾ।
ਮੈਂ 20 ਸਾਲ ਹੋ ਗਿਆ ਗਾਵਾਂ ਵੇਚਦਿਆਂ।
ਬਿਲਕੁਲ। ਤੇ ਵੇਖ ਲਓ ਥਣ।
ਅੱਜ ਸੂਈ ਸਵੇਰੇ, ਜੇਰ ਉਹਨਾਂ ਦੇ ਘਰ ਸੁੱਟੀ ਜੇ।
ਕੈਮਰਾ ਜੀ ਵਿਖਾਓ ਕਰਾ ਚੰਗੀ ਤਰ੍ਹਾਂ, ਥੱਲੇ ਕੈਮਰਾ ਰੱਖ।
ਤੇ ਵੇਖੋ ਲੇਵਾ ਸੰਦੀਪ ਜੀ, ਅਜੇ ਇਹਨੂੰ ਕੋਈ ਟਾਈਮ ਆਖ ਦਿੰਦੇ ਬੰਦੇ, ਇਹ ਹੁਣੇ ਲਾਈ ਤੇ ਸਵੇਰੇ ਸੂਈ, ਅਜੇ ਪੁੜੇ ਨਹੀਂ ਚੁੱਕੇ ਗਾਂ ਨੇ।
ਨਾ ਜੀ। ਹਾਂ,
ਜੇਰ ਦੀ ਵੀਡੀਓ ਮੇਰੇ ਕੋਲ ਹੈਗੀ ਆ।
6:30 ਹੋਏ ਜੀ।
ਹੈਂ ਆ ਟਾਈਮ 6:30 ਦਾ ਹੁਣ ਸ਼ਾਮਾਂ ਦਾ, ਤੇ ਅੱਜ ਹੀ ਇਹਦੇ ਥੱਲੇ ਕਿਹੜਾ ਟਾਈਮ ਲਾਤਾ ਹੋਊ?
6:30। ਹੂੰ। ਨਾ, ਬਿਲਕੁਲ ਜੀ, ਬਿਲਕੁਲ।
ਹੈਂ ਸਵੇਰੇ ਉਹਨਾਂ 4 ਕਿਲੋ ਚੋਈ, 2-3 ਕਿਲੋ 4 ਕਿਲੋ ਅਸੀਂ ਚੋਏ, ਹੁਣ ਇਹਦਾ ਤੇ ਡੁੰਮਣਾ ਉਦਾਂ ਹੀ ਲੱਗਾ, ਅਸੀਂ ਕੀ ਲਾ ਦੇਣਾ, ਗਾਂ ਕੋ ਤੁਰਿਆ ਨਹੀਂ ਜਾਂਦਾ।
ਨਾ ਨਾ, ਲੱਗਣਾ ਬਿਲਕੁਲ ਬਿਲਕੁਲ।
ਤੇ ਵੱਛੀ ਸੰਦੀਪ ਜੀ ਨੇ ਬਹੁਤ ਪਿਆਰੀ ਤੇ ਐਰ ਸ਼ਹਿਰ ਚ ਆਉਂਦੀ ਜੇ, ਆਪਣੀ ਸਮਝ ਨਾਲ ਲਿਓ ਰੈੱਡ ਜੇ, ਮੈਨੂੰ ਨਹੀਂ ਪਤਾ, ਪਰ ਲੇਵੇ ਵੱਲੋਂ ਤੇ ਥਣ ਵੱਲੋਂ ਗਾਂ ਨਹੀਂ ਹਿੱਲਣ ਦਿੰਦੀ।
ਹੂੰ। ਕੁਆਲਿਟੀ ਆ।
ਬੱਚਾ ਸੰਦੀਪ ਜੀ ਜਿਹੜਾ ਇਹਨੇ ਦਿੱਤਾ ਨਾ, ਉਹ ਮੈਂ ਤੈਨੂੰ ਵੱਛੀ ਵੇਖ ਉਹਦੀ ਅਜੇ ਲੱਤ ਹੀ ਬੰਨੀ, ਮੇਰੇ ਬੰਦਿਆਂ ਵੀ ਖੋਲੀ, ਉਹਨਾਂ ਵੀ ਬੰਨੀ ਲੱਤ ਵਿਚਾਰਿਆਂ ਵੀ ਉੱਠ ਕੇ ਡੰਗਰ ਡਿੱਗਦਾ, ਇਹਨੂੰ ਧੌਣ ਨੂੰ ਪਾ ਦਈਏ।
ਹਾਂਜੀ
ਆੜੀ ਵੱਛੀ ਆ ਨਾ ਸੰਦੀਪ ਜੀ, ਮੈਨੂੰ ਇਹ ਦੱਸੋ ਵੀ ਵੱਛੀ ਕਿੰਨੇ ਦੀ ਆਈ?
ਹਾਂਜੀ।
ਅਜੇ ਉੱਠਣ ਨਹੀਂ ਡਈ। ਹੁਣ ਆ ਵੀ ਕੋਈ ਕਹਿ ਦੇ ਵੀ ਨਾੜੂ ਹੈ ਨਹੀਂ, ਇਹ ਤਾਂ ਵੱਛੀ ਵੀ ਨਹੀਂ ਉੱਠਣ ਡਈ, ਮੈਂ ਨਾੜੂ ਇਹਦਾ ਕਿੱਥੋਂ ਲਿਆਂਦਾ?
ਚੱਲ ਹਾਂ ਹਾਂ।
ਲੈ ਇਹਨੂੰ ਹੁਣ ਕਿਸੇ ਨੇ ਕਹਿਣਾ ਜੀ ਦੁੱਧ ਕਿੰਨਾ।
ਹੂੰ।
ਸੰਦੀਪ ਸਿੰਘ ਆਪਣੀ ਗੱਲ ਗੁੱਸਾ ਨਾ ਕਰਿਓ ਭੈਣ ਭਰਾ, ਆ ਵੱਛੀ ਓਡੀ ਜਿੱਡੀ ਗਾਂ ਵਾ, ਜੇ ਤਾਂ ਤੁਸੀਂ 10 ਦਿਨ ਦੁੱਧ ਛੱਡਤਾ ਤੇ ਵੱਛੀ ਲੱਗਣੀ 2 ਮਹੀਨਿਆਂ ਦੀ, ਤੇ ਜੇ ਤੁਸੀਂ ਨਾ ਛੱਡੋਗੇ ਫਿਰ ਇਹਨੇ ਆਪ ਘੜੇਚ ਹੋ ਜਾਣਾ, ਕਿਉਂਕਿ ਇਹ ਪਿਛਲੀ ਖੁਰਾਕ ਜਾਂ ਟੀਕੇ ਤੇ ਲਾ ਲਓ।
ਨਹੀਂ ਨਹੀਂ, ਸਹੀ ਗੱਲ ਹੈ ਜੀ। ਜਾ ਬਿਲਕੁਲ। ਹੂੰ। 2 ਮਹੀਨਿਆਂ ਦੀ। ਅੱਛਾ। ਆਹ ਮੇਰੇ ਬਹੁਤ ਚੰਗਾ ਟੀਕਾ ਸੀ।
ਇਹ ਐਰ ਸ਼ਹਿਰ ਦਾ ਟੀਕਾ ਭਾਜੀ, ਵੱਛੀ ਵੀ ਐਰ ਸ਼ਹਿਰ ਸੀ, ਉਹਨਾਂ ਬੰਦਿਆਂ ਟੀਕਾ ਵੀ ਐਰ ਸ਼ਹਿਰ ਦਾ ਲਵਾਇਆ ਵੀ ਸੈਕਸ ਸੀਮਨ, ਕੋਈ ਨੰਬਰ ਨੂੰਬਰ ਹੈਗਾ ਜੇ, ਮੇਰਾ ਦਿਮਾਗ ਨਹੀਂ ਜੇ ਕੰਮ ਕਰਦਾ ਤੇ ਨਾ ਮੈਂ ਪੁੱਛਦਾ ਹੀ ਹੁੰਦਾ, ਆਪੇ ਸਮਝ ਲਓ ਵੀ ਕਿਹੜੀ ਨਸਲ ਆ ਕਿਹੜੀ ਫਸਲ ਆ।
ਹੂੰ। ਬਿਲਕੁਲ ਬਿਲਕੁਲ
ਤੇ ਵੱਛੀ ਬਹੁਤ ਚੰਗੀ ਆ, ਮਗਰ ਵੀ ਵੱਛੀ ਆ, ਸੂਆ ਦੂਜਾ ਜੇ, ਤੁਸੀਂ ਤੀਜਾ ਸਮਝ ਕੇ ਲੈ ਲਓ।
ਬਿਲਕੁਲ ਜੀ। ਬਿਲਕੁਲ।
ਆਪਾਂ ਦੂਜਾ ਕਰਕੇ ਲਈ, ਪਰ ਆਪਾਂ ਨੇ ਭਰਾ ਤੋਂ ਤੀਜਾ ਹੀ ਸਮਝ ਲਾ।
ਹਾਂਜੀ। ਤੀਜਾ ਸਮਝ, ਬਿਲਕੁਲ ਜੀ।
ਮੈਨੂੰ ਨਾ ਕਹੀ ਵੀ ਸੂਆ ਫੌਜੀ ਸਾਹਿਬ ਚੌਥਾ, ਚੌਥਾ ਨਹੀਂ ਹੋਊਗਾ, ਜੇ ਚੌਥਾ ਉਹਦਾ ਰੱਸਾ ਵੜ ਦੂ।
ਹਾਂਜੀ ਹਾਂਜੀ। ਨਹੀਂ। ਹਾਂ। ਬਿਲਕੁਲ।
ਤੇ ਸੰਦੀਪ ਜੀ, ਮੁੱਲ ਹੁਣ ਤੂੰ ਦੱਸ ਦੇ ਕਿੰਨਾ ਕਰੀਏ ਇਹੋ ਜਿਹੀ ਚੀਜ਼ ਦਾ। ਸਾਰੀ ਦਿਹਾੜੀ ਵੀਡੀਓ ਬਣਾਉਣਾ, ਕਿੰਨਾ ਮੁੱਲ ਚਾਹੀਦਾ?
ਆਪ ਹੀ ਕਰਨਾ ਫੌਜੀ ਸਾਹਿਬ, ਆਪਾਂ ਕਹਿਣਾ ਹੀ ਕੁਝ ਨਹੀਂ।
ਸੰਦੀਪ ਜੀ, ਮੁੱਲ ਭਾਵੇਂ ਕਰਾ ਲਾ 65,
ਹਾਂਜੀ।
ਭਾਵੇਂ ਕਰਾ ਲਾ 60,
ਹੂੰ।
ਹੁਣ ਦੱਸ ਵੱਛੀ ਦੇਣੀ ਕਿੰਨੇ ਦੀ? ਤੂੰ ਉਦਣ ਵਾਲਾ ਕੰਮ ਕਰ ਲਿਆ, ਪਤਾ ਨਹੀਂ ਤੈਨੂੰ ਡਰ ਆ ਗਿਆ ਕੋਈ, ਤੂੰ ਹੁਣ ਦੱਸਦਾ ਨਹੀਂ ਕਿੰਨੇ ਦੀ, ਪਰ ਮੈਨੂੰ ਘਾਟਾ ਪੈਂਦਾ।
ਉਹ ਫੌਜੀ ਸਾਹਿਬ, ਪਤਾ ਗੱਲ ਕੀ ਆ, ਉਹ ਉਨਾ ਹੀ ਰੱਖੋ ਰੇਟ ਜਿਹੜਾ ਦੇ ਦੇਣੀ ਆ, ਐਵੇਂ ਘਟਾ ਦੇ ਬਾਅਦ ਕਈ ਦਿਨਾਂ ਬਾਅਦ ਕਿ ਬਈ ਰਲੇ ਆ ਕਿ ਨਹੀਂ, ਉਹਦਾ ਫਾਇਦਾ ਕੋਈ ਨਹੀਂ।
ਯਾਰ ਸੰਦੀਪ ਸਿੰਘ, 55,000 ਦੀ ਵੈੜ ਦੇ ਦੇਣੀ, ਦੁੱਧ ਦੇ ਦੂਗੀ ਵੱਛੀ 20-22 ਕਿਲੋ।
ਅੱਜ ਚਲੋ ਬਸ ਠੀਕ ਆ, ਬਸ ਛੋੜ ਵਾਲਾ ਕੰਮ ਹੀ ਆ।
ਨਹੀਂ, ਛੋੜ ਵੀ ਖੁੱਲੀ ਕਰਾਂ, ਕੋਈ ਨਹੀਂ, ਜਾਣ ਦੇ ਤੂੰ, ਹੋਰ ਹਜ਼ਾਰ ਛੱਡ ਦਾਂਗੇ, 54 ਦੀ।
ਚਲੋ 54,000 ਦੀ ਜਾਣ ਦੋ।
ਸਾਨੂੰ ਬਚ ਜਾਣਾ ਫਿਰ ਵੀ। ਸਵੇਰੇ ਮੈਂ ਫੇਰ ਗੱਡੀ ਫੜ ਲਾਂਗੇ। ਮੈਂ ਇੱਥੇ ਘਰ ਬਹਿਣ ਦਾ ਠੇਕਾ ਲਿਆ, ਮੈਂ ਸਗੋਂ ਮਿਲਦਾ ਨਹੀਂ ਕਿਸੇ ਨੂੰ, ਆ ਲੀਡਰ ਲੂਡਰੀ ਤੋਂ ਖਹਿੜਾ ਛੁੱਟਿਆ, ਮੈਨੂੰ ਲੈਣ ਦੇ ਮਨੇਰੇ ਹੀ।
ਹਾਂ ਠੀਕ ਆ, ਆ ਜਾਓ ਕਰਾ ਦੇ। ਲਓ ਜੀ, ਹੁਣ ਛੋੜ ਹੀ ਹੋਣੀ ਆ, ਕਰਤੀ ਬਾਈ ਨੇ।
54,000 ਦੀ ਵੈੜ ਸੰਦੀਪ ਸਿੰਘ, ਮਗਰ ਵੱਛੀ ਜਿਹੜੀ ਆ ਨਾ, ਜੇ 10 ਦਿਨ ਕੋਈ ਸਾਂਭਲੇ, 10,000 ਦੀ ਵੱਛੀ ਆ।
ਹੂੰ। ਹਾਂਜੀ, ਚਲੋ ਜੀ ਤੋਰੋ। ਇਹ ਵੀ ਸੂਈ ਆ,
ਇਹ ਵੀ ਸੂਈ, ਇਹ ਮਗਰ ਵੱਛੀ ਸੰਦੀਪ ਜੀ,
ਵੇਖੋ ਜੀ ਕਰਾ ਦੀ, ਇਹ ਵੀ ਐਚ ਐਫ ਆ। ਤੇ ਇਹ ਵੱਛੀ ਮਾਰੀ ਜਿਹਦੇ ਵੀ ਵੱਛੀ।
ਵੱਛੀ ਸੰਦੀਪ ਜੀ ਇਹਦੇ ਮਗਰ ਅੱਗੇ ਵੱਛੀ ਮਗਰ।
ਤੇ ਫੌਜੀ ਸਾਹਿਬ, ਦੁੱਧ ਕਿੰਨਾ?
ਨਹੀਂ ਵੀ ਦੁੱਧ ਦੇ ਘੋਣਾ ਜੇ ਤੁਸੀਂ 24 ਆ, ਪਰ ਤੁਸੀਂ 23 ਲਾ ਲਓ।
23 ਮੰਨੀਏ।
ਹਾਂ, ਕਿਉਂਕਿ ਡੱਬਾ ਅਸੀਂ ਨਹੀਂ ਜੇ ਮਾਰਿਆ ਤੇ ਨਾ ਹੀ ਮਾਰ ਕੇ ਦੇਣੀ ਜੇ।
ਹਾਂਜੀ,
ਆਪਣੀ ਸਮਝ ਲਾ ਲਓ ਗਾਂ 30 ਕਿਲੋ ਵਾਲੀ ਹੈਗੀ ਆ।
30 ਕਿਲੋ ਵਾਲੀ, ਬਿਲਕੁਲ ਨਹੀਂ ਵੱਡੀ ਗਾਂ ਜੀ।
ਗਾਂ ਵੇਖ ਲਾ ਵੀ ਨਿੱਕੀ ਨਹੀਂ, ਥੋੜਾ ਜਿਹਾ ਧੱਕ ਗਾਂ ਰੱਖਦੀ। ਚਲੋ ਅੱਜ ਹੁਣ ਤੈਨੂੰ ਪਤਾ ਵੀ ਟਾਈਮ ਤੇ ਲੱਗਾ ਨਹੀਂ, ਜੇ ਟਾਈਮ ਲੱਗਾ ਇਹ ਤੇ ਫਿਰ ਆਪੇ ਫਸੀ ਹੋਵੇ।
ਹੂੰ। ਨਾ ਜੀ ਨਾ, ਬਿਲਕੁਲ ਜੀ,
ਕੋਈ ਗਾਂ ਡਿੰਗਣ ਡਈ, ਕੋਈ ਬੱਚਾ ਡਿੰਗਣ ਡਿਆ। ਕਈ ਵਾਰੀ ਭੈਣ ਭਰਾ ਕਹਿੰਦੇ ਬੱਚੇ ਡਿੰਗਣ ਡੇ, ਅੱਜ ਆਈਆਂ ਹੀ ਕਿਸੇ ਦੇ ਘਰੋਂ, ਅਜੇ ਕੀ ਡਿੰਗਣੀਆਂ ਨਾ ਜੀ।
ਬਿਲਕੁਲ ਜੀ। ਹੂੰ।
ਬਾਕੀ ਮਾਲ ਸੁਥਰਾ, ਚੁਆਈ ਉਹ ਤੇ ਤੈਨੂੰ ਆਪਣੀ ਆਦਤ ਦਾ ਪਤਾ ਜੀ ਹੈ।
ਹਾਂ ਹਾਂਜੀ।
ਸੰਦੀਪ ਜੀ, ਮੁੱਲ ਇਹਦਾ ਕਰ ਦਾਂਗੇ। ਵੱਛੀ ਬਹੁਤ ਪਿਆਰੀ, ਇਹਦੇ ਮਗਰ ਵੱਛੀ ਐਰ ਸ਼ਹਿਰ ਆ, ਭਾਵੇਂ ਕੋਈ ਐਚ ਐਫ ਸਮਝ ਲੈ ਭਾਵੇਂ ਸਾਹੀਵਾਲ, ਮੈਨੂੰ ਲੱਗਦਾ ਵੀ ਐਰ ਸ਼ਹਿਰ ਚ ਆਉਂਦੀ, ਬਾਕੀ ਪਤਾ ਨਹੀਂ ਜੀ।
ਹੂੰ।
ਸੰਦੀਪ ਜੀ, ਮੁੱਲ ਇਹਦਾ ਕਰ ਲਈਏ ਆਪਾਂ 80,000,
ਅੱਛਾ,
ਵੈਟ ਦੇ ਦਈਏ 75,000।
75,000।
ਹਾਂ ਚਲੋ, ਛੋੜ ਉਹ ਚੋਂ 1000 ਰੁਪਈਆ, 74 ਦੀ, ਇਹ ਤੋਂ ਥੱਲੇ ਹੋਣੀ ਜੇ ਹੋਣਾ ਕੱਖ ਨਹੀਂ।
ਛੋੜ 1000 ਦੀ, 74 ਦੀ, ਬਸ ਠੀਕ। ਇਹ ਤੁਸੀਂ ਥੱਲੇ ਨਹੀਂ ਹੋਣਾ।
ਆਹ ਵੱਛੀ ਪਹਿਲਣ ਸੂਈ ਸੰਦੀਪ ਜੀ, ਨਹੀਂ ਇਹਦੇ ਮਗਰ ਵੱਛਾ ਵਾ, ਬਾਕੀ ਸਾਰੀਆਂ ਵੱਛੀਆਂ ਅੱਜ।
ਆ ਜਾਓ। ਲਓ ਜੀ, ਪਹਿਲਾਂ ਤਾਂ ਵੱਛੀ, ਪਰ ਇੱਕ ਗੱਲ ਮਿਲੀ ਸੀ, ਜਿੰਨਾ ਪਿਓਰ ਬਚਪਨ ਦਾ ਬੱਚੇ ਹੀ ਆਣੇ ਆ।
ਹਾਂ ਆ ਬੱਚਾ, ਬੱਚੇ ਦੇ ਕੁਦਰਤੀ ਕੰਮ ਜੀ, ਕੁਦਰਤ ਦੇ ਰੰਗ ਆ ਨਾ, ਇਹਨੇ ਮਰਨਾ ਵਿਚਾਰੇ ਨੇ, ਇੱਕ ਉਹ ਅੱਜ ਮਰ ਗਿਆ ਸਾਡੇ ਕੋਲ।
ਹਾਂ ਜੀ ਹਾਂ, ਬਸ ਜੀ ਹਾਂ। ਹਾਂਜੀ
ਇਹ ਰੱਬ ਉਹਨੂੰ ਸੋਹਣਾ ਕਰਨ ਦਾ, ਜਿਹਦੀ ਉਮਰ ਥੋੜੀ ਹੁੰਦੀ ਆ, ਜਿਹਦੀ ਉਮਰ ਥੋੜੀ ਆ ਨਾ, ਉਹਦਾ ਟੌਰ ਜ਼ਿਆਦਾ ਹੁੰਦਾ।
ਹਾਂ, ਬਿਲਕੁਲ ਜੀ। ਹਾਂ, ਤੇ ਫੌਜੀ ਦਾ ਦੁੱਧ ਕਿੰਨਾ ਜੀ?
ਜੀ ਪਰਸੋਂ ਦੀ ਸੂਈ ਕੋ 14 ਕਿਲੋ ਦੁੱਧ ਆ, ਤੁਸੀਂ 12 ਦੀ ਗਰੰਟੀ ਤੇ ਲੈ ਜਾਓ ਜਿਹਨੇ ਆਨਲਾਈਨ ਮੰਗਾਈ।
12 ਕਿਲੋ ਹੈ ਜੀ।
ਵੱਛੀ ਦੁੱਧ ਦੇ ਦੇ 17, ਵੱਛੀ ਦੇ ਦੇ 18।
ਠੀਕ ਆ।
ਵੇਖ ਲਓ ਵੀ ਆਹ ਰੂਰ, ਕੱਦ ਪੂਰਾ ਵੱਡਾ, ਕੋਈ ਇਹਨੂੰ ਟਾਈਮ ਸ਼ਾਮ ਨਹੀਂ ਹੈਗਾ।
ਹਾਂ ਨਹੀਂ ਠੀਕ ਠੀਕ।
ਜਿਹਨੇ ਹੁਣ ਵੇਖਣ ਡਿਆ ਤੇ ਸਵੇਰੇ ਵੀ ਆ ਕੇ ਵੇਖ ਲੈ, ਬਣੀ ਚੰਗੀ ਹੋਊ।
ਇਹ ਧਿਆਨ ਬੜਾ ਬਸ।
ਅੱਜ ਸਗੋਂ ਘੱਟ ਬਣੀ ਆ ਕਿਉਂਕਿ ਅੱਜ ਚੁਆਈ ਚੁਈ ਹੋਈ ਆ।
ਹੂੰ, ਬਿਲਕੁਲ ਜੀ। ਹੂੰ।
ਜੀ ਮਾਲ ਸੋਹਣਾ ਲਓ, ਚਲੋ ਵੇਖ ਤੇ ਜਾਣਾ ਹੀ ਆ, ਮਾੜਾ ਵੀ ਵਿਕ ਜਾਂਦਾ।
ਹਾਂ ਬਿਲਕੁਲ ਜੀ,
ਇਹ ਨਹੀਂ ਗੱਲ ਵੀ ਜੇ ਕੋਈ ਡੰਗਰ ਮਾੜਾ ਹੈ, ਦੋ ਥੋੜਾ ਵਾ, ਹੌਲਾ ਵਾ, ਰੇਟ ਹੌਲਾ, ਉਹ ਉਸ ਹਿਸਾਬ ਨਾਲ ਮਿਲਦਾ।
ਬਿਲਕੁਲ ਜੀ।
ਜੇ ਤੁਸੀਂ ਪੈਸੇ ਲਾਏ ਤਾਂ ਫਿਰ ਚੀਜ਼ ਚੰਗੀ ਲਓ।
ਹਾਂਜੀ,
ਸੰਦੀਪ ਸਾਹਿਬ, ਕਿੰਨਾ ਮੁੱਲ ਕਰਦੀ ਇਹਦਾ?
ਦੱਸ ਦਿਓ ਫਿਰ।
ਮੁੱਲ ਸੰਦੀਪ ਸਿੰਘ 60, 55 ਦੀ ਜੈਸ ਨੂੰ।
ਚਲੋ।
ਹੋਰ ਕਰਨਾ?
ਤੁਹਾਡੀ ਮਰਜ਼ੀ।
ਇਹ ਚੋਂ 1000 ਛੱਡ ਦੇ, 54 ਦੀ ਆ।
54,000 ਜਾਂ ਛੋਟ ਹੋਣੀ ਹੈ ਜੀ।
ਇਹ ਵੀ 54 ਦੀ, ਇੱਕ ਨੰਬਰ ਵਾਲੀ 54 ਦੀ।
ਬਸ 54 ਦੀ ਬਸ, ਠੀਕ ਹੈ।
ਚੱਲਣ ਦੇ ਆਪਦੇ ਵੇਖੀ ਜੀ।
ਵੇਖੀ ਜਾਓ ਅੱਜ ਫਿਰ ਕੋਈ ਨਹੀਂ।
ਇਹ ਸੰਦੀਪ ਜੀ ਸਾਹੀਵਾਲ ਪਹਿਲਾਂ ਵੱਛੀ ਸੂਈ, ਮਗਰ ਵੱਛੀ ਤੇਰੇ ਹੁੰਦਿਆਂ ਲੱਥੀ ਹੋਣੀ।
ਅੱਛਾ, ਪਹਿਲ ਹੁਣੀ ਆਈ ਹੈ ਜੀ।
ਇਹ ਦੋ ਹੁਣ ਆਈਆਂ, ਦੋ ਤਿੰਨ ਚਾਰ ਪਹਿਲਾਂ।
ਲਓ ਜੀ, ਵੇਖੋ ਦੁੱਧ।
ਸੰਦੀਪ ਜੀ ਦੁੱਧ ਅਜੇ ਤੁਹਾਨੂੰ ਮੈਂ ਉਹੀ ਗੱਲ ਕਰਨ ਡਿਆ ਵੀ ਮੈਂ ਕਿਹੜੀ ਚੋਈ ਆ।
ਅਜੇ ਨਹੀਂ ਪਤਾ।
ਪਰ ਵੱਛੀ ਦਾ ਥਣ ਜਿਹੜੀ ਉਧਰ ਆਪਾਂ ਸਾਹੀਵਾਲ ਕ੍ਰੋਸ ਵੇਖੀ ਨਾ ਕਾਲੀ, ਉਹਦੇ ਨਾਲੋਂ ਵੀ ਚੰਗਾ ਲੱਗਾ।
ਹਾਂ, ਬਿਲਕੁਲ ਜੀ। ਹਾਂਜੀ ਹਾਂਜੀ।
ਹੁਣ ਹਨੇਰਾ ਹੋਇਆ ਵਾ, ਨਹੀਂ ਪਤਾ ਲੱਗਦਾ।
ਨਹੀਂ, ਵਿਖਾਵਾਂਗੇ ਜੀ।
ਹਾਂ, ਘੁਮਾ ਪੁੱਤ, ਘੁਮਾ, ਘੁਮਾ ਲਾ।
ਰੋਕੋ ਮਾੜਾ ਜਿਹਾ ਇੱਥੇ। ਘੁਮਾਓ ਮਾੜਾ ਜਿਹਾ।
ਮੂੰਹ ਵੇਖ ਵੱਛੀ ਦਾ, ਚਮਕ
ਕੈਮਰਾਮੈਨ ਜੀ, ਵੇਖੋ ਮਾੜਾ, ਨਿਗਾਹ ਮਾਰੋ, ਇਹ ਵਿਖਾਓ ਥਣ।
ਵੇਖ, ਚਮਕ ਵੱਛੀ ਦੀ। ਬਾਕੀ ਸੰਦੀਪ ਇਹ ਡਰਨ ਡਈ ਆ, ਪਹਿਲਣ ਵੱਛੀ, ਪਤਾ ਨਹੀਂ ਚੌਂਦੀ ਹੋਵੇ ਦੋਂਦੀ।
ਹਾਂ, ਅੱਜ ਬਾ ਧਿਆਨ ਪਿੱਛੇ ਹਵਾ ਆ ਜਾ।
ਮੈਂ ਅੱਜ ਮੂੰਹ ਨਹੀਂ ਪੁੱਟਿਆ ਕਿਉਂਕਿ ਗੱਡੀ 'ਚ ਆ ਗਈ ਆ ਤੇ ਅਜੇ ਟਾਈਮ ਹੀ ਨਹੀਂ ਮਿਲਿਆ।
ਉਹ
ਉਹਨਾਂ ਦੇ ਘਰ ਦਾ ਹੀ ਸਮਾਨ ਪਿਆ ਸੀ, ਉੱਤੋਂ ਦੀ ਨੁਕਤਾ ਪਾਤਾ ਅੱਜ।
ਠੀਕ ਹੈ ਜੀ।
ਨਹੀਂ ਮਗਰ ਵੱਛੀ ਚੰਗੀ ਇਹਦੇ, ਇਹਨੂੰ ਕੋਈ ਜਰਸੀ ਸਮਝ ਲੈ, ਇਹਨੂੰ ਸਾਹੀਵਾਲ ਸਮਝੋ, ਕ੍ਰੋਸ ਸਮਝ ਲਓ ਭਰਾ ਹੋ, ਕਿਉਂਕਿ ਤੁਸੀਂ ਵੀ ਸਿਆਣੇ ਜੇ, ਸਾਡੀਆਂ ਵੀਡੀਓ ਸਾਰੀ ਦਿਹਾੜੀ ਵੇਂਹਦੇ ਜੀ ਹੈਂ, ਤੇ ਅਸੀਂ ਕਹੀ ਜੀ ਇਹ ਆਹ ਨਸਲ ਆ, ਨਸਲ ਹੋਣੀ ਨਹੀਂ।
ਆ ਬਿਲਕੁਲ ਜੀ। ਬਿਲਕੁਲ। ਹਾਂਜੀ।
ਸੰਦੀਪ ਜੀ ਇਹ ਨਿਆਣਾ ਪਾ ਕੇ ਮਿਲਦੀ ਜੇ, ਕੱਦ ਵੱਛੀ ਦਾ ਮੇਰੇ ਜਿੰਨਾ ਹੀ ਵੇਖ ਲਾ।
ਹੂੰ, ਠੀਕ ਆ।
ਜਿਹੜੀ ਗੱਲ ਪਹਿਲਾਂ ਦੱਸ ਦੇਣੀ, ਹਾਂ ਜਿਹੜੀ ਮੈਂ ਦੱਸ ਦੇਣੀ ਵੀਡੀਓ ਤੇ।
ਨਿਆਣਾ ਵਾ ਕੇ। ਬਿਲਕੁਲ।
ਅਜੇ ਵੱਛੀ ਥੋੜੀ ਜੀ, ਇਹਨੂੰ ਗੱਭਣ ਦੇ ਬੜੇ ਰੁਪਈਏ ਲੱਗੇ ਵੱਛੀ ਦੇ, ਪਰ ਜਿੰਨਾ ਚਿਰ ਬੱਚਾ ਨਹੀਂ ਨਾ ਕੱਢਦੇ ਘਰਾਂ ਵਾਲੇ ਦਿੰਦੇ ਵੀ ਨਹੀਂ।
ਨਹੀਂ ਦਿੰਦੇ।
ਹੁਣ ਇਹ ਹੌਲੀ ਹੌਲੀ ਹੋ ਗਿਆ, ਇਹ ਤੇ ਮੰਗਦੇ 60-70 ਹਜ਼ਾਰ ਰੁਪਈਆ, ਹੁਣ ਇਹਨਾਂ ਦਿੱਤੀ, ਚਲੋ ਸਾਨੂੰ ਭਾਅ ਨਾ ਵੱਜੇ, ਅਸੀਂ ਵੀ ਦੇ ਦੇਣੀ।
ਹੂੰ ਹੂੰ।
ਹੁਣ ਤੂੰ ਦੱਸ ਸੰਦੀਪ ਸਿੰਘ, ਜਿਹੜਾ ਬੰਦਾ 60 ਮੰਗਦਾ ਹੋਊ ਸੂਣ ਤੋਂ ਮਗਰੋਂ, ਚਲੋ ਵੱਛੀ ਨੇ ਮਾੜੀ ਮੋਟੀ ਔਲ ਕੀਤੀ ਹੋਊ, ਤੇ ਹੁਣ ਕਿੰਨੇ ਦੀ ਵੱਛੀ ਲੈਣ ਵਾਲੀ? ਪਹਿਲਾਂ ਇਹਦਾ ਮੁੱਲ 60 ਮੰਗਦੇ ਰਹੇ।
ਹੂੰ। ਅੱਛਾ,
ਹਾਂ,
ਹੁਣ ਫਿਰ ਮੁੱਲ ਮਿਲਣ ਕਰਨਾ ਜੀ ਇਹਨਾਂ ਦਾ।
ਉਹ ਮੈਂ ਨਹੀਂ ਕਰਦਾ ਹੁੰਦਾ, ਮੈਂ ਇਦਾਂ ਆਉਣ ਦੇ ਤੇ ਜਾਣ ਦੇ। ਵੱਛੀ ਦਾ ਕੱਦ ਉੱਥੇ ਐਚਐਫ ਲਾ ਕੇ ਖਿਲਾਰ ਲਾ, ਉੱਡਾ ਹੀ ਹੈ।
ਵੱਡੀ ਹੈ ਜੀ।
ਪਹਿਲਣ ਵੈੜ ਏਡੀ, ਮਗਰ ਵੱਛੀ ਵੇਖ ਕਿੱਡੀ ਪਿਆਰੀ ਆ ਹੈ, ਪਿਓਰ ਜਰਸੀ ਵਾਲੇ, ਇਹ ਵੀ ਸ਼ਹਿਰ ਲਾ ਲਓ, ਪਿਓਰ ਕਾਲੀ ਵੱਛੀ ਆ।
ਵੱਡੀ ਵੱਡੀ। ਹੂੰ। ਨਹੀਂ, ਠੀਕ ਹੈ ਜੀ। ਬਿਲਕੁਲ ਜੀ।
ਸੰਦੀਪ ਜੀ ਮੁੱਲ ਇਹਦਾ ਵੱਛੀ ਦਾ ਕਰ ਲਈਏ ਆਪਾਂ 45, 40,000 ਦੀ ਦੇ ਦਈਏ।
ਕਰ ਦੋ ਜਿੰਨੀ ਛੋਟ ਕਰਨੀ ਤੁਹਾਡੀ ਖੁਸ਼ੀ ਨਾਲ।
ਨਹੀਂ ਜੀ ਇਹ ਚੋਂ 2000 ਛੋਟ, 38,000 ਦੀ ਇਹੋ ਜਿਹਾ ਥਣ ਤੇ 60,000 ਮੰਗਦੇ।
38,000। ਤੇ ਵੇਲੋ 60,000 ਮੰਗਦੇ ਸੀ।
ਜੇ ਮੈਂ ਹੁਣ 38 ਮੁੱਲ ਕੀਤਾ ਤਾਂ ਮੈਂ ਵੀ ਕੋਈ ਲੈ ਕੇ ਕਰਨ ਡਿਆ, ਮੈਂ ਕੋਈ ਫ੍ਰੀ ਥੋੜਾ ਛੱਡਣ ਡਿਆ ਵੀ ਮੈਂ 38 ਮੁੱਲ ਕਰ ਲਿਆ ਤੇ ਉਦਾਂ ਹੀ।
ਲੈ ਕੇ ਕਿੱਦਾਂ ਬਾਹਰ? ਨਾ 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 ਨਾ। ਤੇ ਸਾਹੀਵਾਲ ਆ ਗਈ ਜੀ ਹੁਣ।
ਸਾਹੀਵਾਲ ਭਾਜੀ ਪਿਓਰ ਪਹਿਲਣ ਵੱਛੀ ਆ, ਕਬੂਤਰੀ
ਇਹ
ਠੰਡੀ ਸੰਦੀਪ ਜੀ, ਬਰਫ ਦਾ ਗੋਲਾ ਹੋਊਗੀ।
ਬਿਲਕੁਲ ਸਹੀ ਗੱਲ ਆ।
ਪਰ ਵੱਛੀ ਦਿਨ ਲੈ ਜੇ 2 4 10, ਉਦਾਂ ਮੈਨੂੰ ਉਹ ਆਂਦੇ ਵੀ ਜੇ 10 ਦਿਨ ਲੈਂਦੀ, ਲੱਥੋਂ ਫੜ ਲੱਥੋਂ 10 ਦਿਨ ਲੈਂਦੀ ਆ।
ਹੂੰ।
ਤੇ ਲੇਵਾ ਵੱਛੀ ਦਾ ਵੇਖ ਲਾ, ਡੂਮਣਾ ਲਾ ਦੂ ਖਲੋਣ ਦੇ ਮਾੜੀ ਜੀ।
ਨਹੀਂ, ਠੀਕ ਹੈ ਭਾਈ ਜੀ। ਦਿਖਾਓ ਕੈਮਰਾ ਪਿੱਛੇ ਜੋੜ।
ਠੀਕ ਆ, ਇਹ ਬਰਫ ਦੇ ਗੋਲੇ ਲੈਂਦਾ ਫੌਜੀ ਆਵੇ।
ਹਾਂ।
ਠੀਕ ਆ, ਸਾਹੀਵਾਲ ਨਹੀਂ ਕੋਈ ਹੱਥ ਲਾਉਣ ਦਿੰਦੀ ਲੋਕਾਂ ਦੀਆਂ।
ਨਾ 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 ਨਾ, ਬਿਲਕੁਲ ਬਿਲਕੁਲ ਜੀ।
ਬਾਕੀ ਇਹ ਔਲ ਇੱਕ ਅੱਧਾ ਦਿਨ ਡੰਗਰ ਕਰ ਲੈਂਦਾ। ਸਾਹੀਵਾਲ ਜਿਹੜੀ ਪਹਿਲਣ ਹੋਵੇ ਉਹਦਾ ਡਰ ਵੀ ਨਹੀਂ ਹੁੰਦਾ। ਪਹਿਲਣ ਮੇਰੀ ਘਰ ਦੀ ਐਚ ਐਫ ਸੂਈ, ਉਹ ਵੀ ਕਰਦੀ ਆ। ਵੇਖੋ ਸੰਦੀਪ ਜੀ, ਠੀਕ ਆ, ਐਦਾਂ ਥਣਾਂ ਥਣਾਂ ਨੂੰ ਹੱਥ ਲਾ ਕੇ ਸਾਹੀਵਾਲ ਜਿਹੜੀ ਲਾਉਣ ਦੇ ਉਹ ਲਾਓ।
ਹਾਂ।
ਸਾਹੀਵਾਲ ਅਗਲੇ ਨੇ ਚੋਣੀ ਵੀ ਆ ਨਾ।
ਤੇ ਫੌਜੀ ਸਾਹਿਬ, ਘੁਮਾਓ ਮਾੜਾ, ਮੂੰਹ ਦਿਖਾਓ।
ਇੱਧਰ ਲਿਆ ਪੁੱਤ, ਵੱਛੀ ਸੰਦੀਪ ਸਾਹਿਬ ਵੇਲਾ ਕਿਦਾਂ ਦੀ।
ਇਹ ਮੂੰਹ ਵੇਖ ਲਓ ਕਿੱਡਾ ਸੋਹਣਾ ਇਹ ਵਿਖਾਓ, ਆ ਵੇ
ਔਰ ਇਹ ਤੂੰ ਵੇਖਿਆ ਗੱਡੀ 'ਚ ਬਹਿ ਕੇ ਆਈ ਆ, ਇਹ ਮੰਤਰੀ ਆਪਦੀ ਸਾਲੀ ਬਹਿ ਕੇ ਆਈ।
ਵੇਖ, ਬਹਿ ਬਹਿ ਨਾ ਵਾਕਿਆ ਸਹੀ ਗੱਲ ਆ।
ਇਹ ਵਿਚਾਰਾ ਗੱਡੀ ਵਾਲਾ ਦਾ ਭਾਜੀ ਬਹਿ ਗਈ, ਉਹ ਮੈਂ ਤਾਂ ਭਜਾਈ ਆ ਬਹਿ ਗਈ ਨੂੰ, ਇਹਨੂੰ ਘੋੜਾ ਵਹਿੜ ਗਾਂ ਆਪੇ ਉੱਠ ਬਣੀ ਆਉਂਦੇ, ਚਲੋ ਇੱਥੇ ਉੱਠ ਪਈ ਆ।
ਹਾਂ, ਪਰ ਫੌਜੀ ਸਾਹਿਬ ਵੈਰ ਬੜੇ ਪਾਲੀ, ਬੜੇ ਰੀਝ ਨਾਲ ਜਿਹਨੇ ਪਾਲੀ ਹਨਾ।
ਚਲੋ ਸੇਵਾ ਕੀਤੀ ਅਗਲੇ ਨੇ ਭਾਜੀ, ਪੈਸੇ ਵੱਟੇ, ਸੇਵਾ ਦਾ ਮੁੱਲ ਪੈਣਾ ਜੀ।
ਚਲੋ ਤੇ
ਅੱਖ ਵੇਖ ਇਹਦੀ ਤੇ ਮੂੰਹ ਵੇਖ, ਐ ਲੱਗਦਾ ਕੁੜੀ ਇਹਦਾ ਟੌਪ ਦਾ। ਬਾਕੀ ਧੁੰਨ ਵਾਲੀ ਵੀ ਆ, ਬੰਨ ਵਾਲੀ ਵੀ ਆ, ਜਿੱਦਾਂ ਦੀ ਵੀ ਹੈਗੀ, ਕੰਨ ਵੀ ਚੰਗਾ ਜੇ, ਆਪਣੀ ਮਰਜ਼ੀ ਨਾਲ ਲੈ ਲਿਓ ਭਰਾਵਾ।
ਬੋਲੋ ਜੀ ਫਿਰ।
ਵੀਰ ਜੀ ਮੁੱਲ ਇਹਦਾ ਕਿੰਨਾ ਕਰੀਏ ਤੇਰੇ ਹਿਸਾਬ ਨਾਲ? ਰੋਜ਼ ਹੀ ਸਾਹੀਵਾਲ ਦੇ ਤੇ ਜਰਸੀ ਦਾ ਤੇ ਇੰਨਾ ਗਾਹਕ ਸੰਦੀਪ ਸਾਹਿਬ, ਮੈਨੂੰ ਪਤਾ ਵੀ ਇਹਦਾ ਸਭ ਤੋਂ ਵੱਧ ਫੋਨ ਆਉਣਾ, ਪਰ ਮੈਂ ਲਾਲਚ ਲੂਲਚ ਨਹੀਂ ਕਰਦਾ ਹੁੰਦਾ, ਕੋਈ ਨਹੀਂ, ਹੋਰ ਵੀ ਆਉਣਗੇ ਸਵੇਰੇ।
ਹਾਂ, ਨਾ ਨਾ, ਬਿਲਕੁਲ ਜਾਣ ਦੋ।
ਇਹਦਾ ਮੰਗਣ ਨੂੰ ਭਾਵੇਂ 60 ਵੀ ਮੰਗ ਲਾ ਨਾ ਤੇ ਫੋਨ ਇਹਦਾ ਤਾਂ ਵੀ ਆਈ ਜਾਣੇ, ਪਰ ਆਪਾਂ 60 ਨਹੀਂ ਮੰਗਣਾ।
ਹਾਂਜੀ, ਆਈ ਜਾਣੇ।
ਨਹੀਂ ਵੀ ਇੱਧਰ ਵੇਖ ਵੱਛੀ ਹੈ ਕਿੱਥੇ ਚੱਡਾ ਜਾਣ ਡਿਆ, ਇੱਧਰ ਵੇਖ ਤੇ ਇੱਧਰ ਵੇਖ।
ਹਾਂ ਵੇ ਬੰਨਾ ਬੈਠ ਨੇ।
ਹੁਣੇ ਹੀ ਅਜੇ 15 ਦਿਨ ਵੱਛੀ ਲੈਂਦੀ, ਸੂਪੇ ਤੇ ਸੂਪੇ ਅੱਜ ਹੀ ਭਾਵੇਂ ਮੇਰੇ ਵੱਲੋਂ, ਮੈਂ ਨਹੀਂ ਕਹਿੰਦਾ, ਪਰ ਉਹਦਾ ਗਿਣਤੀ ਦੇ ਦੇਣੇ ਦਾ 10-15 ਥਣਾਂ 'ਚ ਦੁੱਧ ਨਹੀਂ ਪਿਆ, ਐ ਚੀੜ ਆਉਣ ਡਿਆ।
ਲੈ ਸੂਬੇ ਦੇ ਸੂਬੇ ਅੱਜ
ਸੰਦੀਪ ਜੀ ਮੁੱਲ ਇਹਦਾ ਕਰ ਲਈਏ ਆਪਾਂ 50,000।
ਅੱਛਾ,
ਓ ਹੋ ਹੁਣ ਇਹਨੂੰ ਦੇ ਦਈਏ ਆਪਾਂ ਕਿੰਨੇ ਦੀ, ਇਹ ਦੱਸ ਤੂੰ। ਵੱਛੀਆਂ ਆਪਾਂ ਸਾਹੀਵਾਲ ਵੇਚਦੇ ਰਹਿੰਦੇ ਆ, ਬਰੀਕੀ ਜ਼ਿਆਦਾ, ਅੱਗੇ ਵੀ ਸਾਹੀਵਾਲ ਪਿਛਲੀ ਵੀਡੀਓ 'ਚ ਇੱਕ ਪਾਈ।
ਦੱਸ ਦੋ ਆਪਣੀ।
45 ਦੀ ਵੱਛੀ ਦੇ ਦਈਏ।
ਚਲੋ ਬਸ ਠੀਕ, ਜਾਣ ਦੋ, ਜਾਣ ਦੋ।
ਹੈਂ ਠੀਕ ਹੈ, ਖੁਸ਼ ਆ? 44 ਦੀ ਦੇ ਦਈਏ, ਚੱਲ ਗਾ ਹੋਰ ਹਜ਼ਾਰ ਹਜ਼ਾਰ ਹੀ ਅੱਜ।
ਚਲੋ 1000 ਛੋੜ ਹੀ, ਖੁੱਲੀ ਛੋੜ, ਹਜ਼ਾਰ ਹਜ਼ਾਰ ਛੋੜ,
ਅੱਜ ਤੁਸੀਂ ਪਿਆਰ ਬੜਾ ਬਖਸ਼ਿਆ, 10 ਮਿੰਟਾਂ 'ਚ ਮਾਲ ਲੈ ਲਿਆ ਨਾ, ਅੱਜ ਹਜ਼ਾਰ ਹਜ਼ਾਰ ਛੋੜ ਜੇ।
ਹਜ਼ਾਰ ਹਜ਼ਾਰ ਛੋੜ, ਵੇਖ ਲਓ, ਤੋਰੋ ਕਰੋ ਲਓ।
ਮੇਰੇ ਵੱਲੋਂ ਸਮਝ ਲਓ ਵੀ ਇਹਨੇ ਵੱਧ ਮੰਗ ਕੇ ਹਜ਼ਾਰ ਕਰਤਾ, ਜੋ ਮਰਜ਼ੀ ਕਹੇ ਹਜ਼ਾਰ।
ਹਾਂ ਬਿਲ ਜਿਵੇਂ ਮਰਜ਼ੀ ਲਾ ਲਓ।
ਆ ਸੰਦੀਪ ਜੀ ਤੋਹਫਾ ਇਹਨੂੰ ਅੱਜ ਐਂਡ ਤੇ ਪਤਾ ਕਿਉਂ ਲਿਆਂਦਾ?
ਹਾਂਜੀ, ਠੀਕ ਆ।
ਸਾਰੀ ਵੀਡੀਓ ਨਹੀਂ ਵੇਖੀ ਲੋਕਾਂ ਪਿਛਲੀ ਵਾਰੀ, ਜਰਸੀ ਵੇਖੀ ਗਏ, ਗਾਹ ਗਿਆ ਹੀ ਕੋਈ ਨਹੀਂ।
ਜਰਸੀ ਲਓ ਜੀ।
ਇਹ ਬੰਨਣੀ ਇੱਕ ਨੰਬਰ ਤੇ ਸੀ, ਪਰ ਇਹਨੂੰ ਐਂਡ ਤੇ ਲਿਆ ਭਰਾਵਾ, ਵੀਡੀਓ ਤੇ ਵੇਖ ਲਓ
ਹਾਂਜੀ, ਵੇਖ ਲਓ ਜਰਸੀ ਐਂਡ ਤੇ ਪੀਸ ਆ ਕਰਾ ਲਈ, ਪਰ ਹੈ ਵੀ ਤਬਾਹੀ।
ਹੈਂ।
ਮਗਰ ਵੀ ਪਿਓਰ ਵੱਛੀ।
ਮਗਰ ਵੀ ਵੱਛੀ ਜਰਸੀ।
ਪਿਓਰ ਜਰਸੀ ਸੰਦੀਪ ਜੀ, ਪੰਜਾਬ ਵਾਲੀ।
ਇਹ ਹਾਂ, ਇੱਥੇ ਖੜ, ਇੱਥੇ ਖੜ, ਵਿਖਾਓ।
ਇੱਥੇ ਖਲੋ, ਛੱਡ ਦੇ। ਇਹ ਆਹ ਚੀਜ਼ ਸੰਦੀਪ ਜੀ, ਆਹ ਵੇਖ, ਆਹ ਵੇਖ, ਤੇ ਫੇਰ ਸੀਲੀ ਉਹੀ ਗੱਲ ਫੌਜੀ ਵਾਲੀ ਵੇਖ, ਆਉਂਦੀ ਮੋਟਰ ਹੈ।
ਹਾਂ ਹਾਂ, ਆਂਦੀ ਮੋਟਰ, ਵਾਕਿਆ ਸਹੀ ਗੱਲ ਹੈ ਜੀ।
ਜਿਹੜਾ ਸੀਲ ਡੰਗਰ ਆ ਨਾ ਉਹਦਾ ਸੰਦੀਪ ਸਾਹਿਬ ਵਾਧਾ। ਬਾਕੀ ਪੰਜਾਬ ਵਾਲੀ ਵੱਛੀ ਆ, ਇਹਨੂੰ ਕੋਈ ਕਹਿ ਦੇ ਵੀ ਹਿਮਾਚਲ ਵਾਲੀ ਤੇ ਮੈਂ ਵੱਛੀ ਫ੍ਰੀ ਦੇ ਦੂੰ।
ਮੂੰਹ ਦਿਖਾਓ ਹੁਣ। ਇਹ ਆ
ਇੱਧਰ ਵੇਖੀ ਆਪਣੀ, ਇਹ ਉਦਾਂ ਨਹੀਂ ਚੌਗੀ, ਗੱਲੀ ਬਾਤੀ ਕੜਾਹ ਨਹੀਂ ਆ ਹੈ।
ਚਾਰ ਲੈ ਲਓ, ਚਾਰ
ਉਦਾਂ ਇਹ ਸਾਲੀ ਦੂਜੇ ਤੀਜੇ ਸੂਏ ਚੱਲਦੀ ਆ, ਜੇ ਇਹਨੂੰ ਗਿਣੋਗੇ ਦੰਦਾਂ ਤੋਂ ਫੇਰ ਚੌਗੀ ਜੇ, ਪਿਓਰ ਚੌਗੀ ਪਹਿਲਣ ਵੱਛੀ।
ਚਾਰ ਦਾ, ਚਾਰ ਦਾ, ਚਾਰ ਦਾ ਯਾਰ।
ਸੰਦੀਪ ਜੀ ਜਿਹਨੇ ਇਹ ਵੱਛੀ ਸਾਂਭੀ ਹੋਊ, ਵੇਚੀ ਹੋਊਗੀ, ਮਤਲਬ ਕਿੱਡਾ ਔਖਾ ਜਰਸੀਆਂ ਲੋਕੀ ਤਰਲੇ ਮਾਰਨ ਡਏ ਆ ਹੈ।
ਨਾ ਨਾ, ਬਿਲਕੁਲ ਜੀ।
ਇਹ ਪਤਾ ਨਹੀਂ ਕਿੰਨੇ ਕੁ ਰੁਪਈਏ ਮੰਗਦੇ ਨੇ ਇਹਦੇ ਗੱਭਣ ਦੇ। ਆਉਂਦੇ ਤੇ ਘੁਮਾ ਇਹਨੂੰ ਉੱਧਰ ਮਾੜਾ ਤੋਰਿਆ ਨਹੀਂ ਤੂੰ।
ਘੁਮਾ ਲਓ ਫਿਰ, ਘੁਮਾ ਲਓ ਫਿਰ, ਘੁਮਾ ਲਓ।
ਤੇ ਲੇਵਾ ਵੇਲਾ ਵੱਛੀ ਦਾ ਤੇ ਤੇਰੇ ਹੁੰਦਿਆਂ ਆਈ ਆ।
ਉਹ ਲੈ ਜਾ।
ਇਹ ਅਸੀਂ ਉੱਥੇ ਚੋ ਕੇ ਲਿਆਏ, ਅਸੀਂ ਉਦਾਂ ਵੀ ਲੈ ਆਏ, ਪੈਸੇ ਦੇ ਕੇ ਆਏ ਸੰਦੀਪ ਜੀ, ਭਾਵੇਂ ਕਿਲੋ ਚੋਈ ਭਾਵੇਂ 5 ਕਿਲੋ ਚੋਈ, ਚੋ ਕੇ ਥਣ ਤੇ ਵੇਖੀ ਹੋਣਗੇ।
ਬਿਲਕੁਲ ਜੀ। ਤੋਰੋ ਤੋਰੋ ਤੋਰੋ, ਲੈ ਜਾਓ। ਬਿਲਕੁਲ ਜੀ। ਆ
ਸੰਦੀਪ ਜੀ ਵੇਖ ਵੱਛੀ ਦਾ ਟੌਰ, ਜੇ ਇਹਨੂੰ ਟਾਈਮ ਲੱਗਾ ਹੋਵੇ ਨਾ ਇਹਦੇ ਕੋਲ ਤੁਰਿਆ ਹੀ ਨਾ। ਜੇ ਕਿਤੇ ਇਹਨੂੰ 2 ਘੰਟੇ ਟਾਈਮ ਠੋਕਦਾ ਨਾ, ਇਹ ਆਖੇ ਮੈਨੂੰ ਤੁਰਨਾ ਔਖਾ ਹੋ ਜੂ।
ਹੂੰ
ਲੈ ਚੱਲ ਪੁੱਤ। ਦੇਖੋ ਅਜੇ ਆ ਕੇ ਇਹ ਕਿਹੜੀਆਂ ਸਾਡੇ ਘਰ ਪਾਲੀਆਂ ਤੇ ਵੇਲਾ ਜਿੱਦਾਂ ਮਰਜ਼ੀ ਹੱਥ ਲਾਈ ਜਾ, ਜਿਹੜਾ ਡੰਗਰ ਆ ਜਿਹਨੇ ਨਹੀਂ ਹੱਥ ਲਾਉਣ ਦੇਣਾ ਉਹਨੇ ਲਾਉਣ ਹੀ ਨਹੀਂ ਦੇਣਾ।
ਹਾਂਜੀ ਫੌਜੀ ਸਾਹਿਬ ਫਿਰ।
ਇਹ ਮੁੱਲ ਤੇ ਅੱਜ ਨਾ ਜਿੰਨਾ ਜਿੰਨਾ ਮਰਜ਼ੀ ਕਰਾ ਲਾ, ਠੀਕ ਹੈ, ਪਰ ਆਪਾਂ ਜਰਸੀ ਤੋਂ ਨਫਾ ਘੱਟ ਲੈਣਾ ਤੇ ਫੋਨ ਵੱਧ ਕਰਾਉਣੇ ਆ, ਠੀਕ ਆ।
ਉੱਥੇ ਆ। ਹਾਂਜੀ।
ਕੱਦ ਕੁੱਦ ਵੇਖ ਲਾ ਵੱਛੀ ਦਾ, ਉਹ ਸਾਹੀਵਾਲ ਵੱਛੀ ਲਾ ਕੇ ਬੱਝੀ ਲੈ ਮੇਨ ਹੈ।
ਹਾਂ, ਬਰੋਬਰ।
ਇਹ ਥੋੜਾ ਵੀ ਨਿੱਕੀ ਜੀ ਆ ਵੱਛੀ ਵੇਖ ਦੇ ਮਗਰ। ਹੁਣ ਕਹਿਣ ਦੀ ਗੱਲ ਤੇ ਨਹੀਂ, ਟੀਕਾ ਚੰਗਾ ਲੱਗਾ।
ਪਿਓਰ ਪਿਓਰ, ਨਹੀਂ ਨਹੀਂ, ਠੀਕ ਹੈ।
ਵੇਖ ਕੰਨ ਵੱਛੀ ਦੇ ਹੈ, ਇਹਦੇ ਅੱਖ ਵੇਖ ਕਾਲੀ ਹੋਰ।
ਹੂੰ।
ਵੀਰ ਜੀ ਮੁੱਲ ਕਰ ਲਈ ਇਹਦਾ ਵੱਛੀ ਦਾ 65,000, ਤਾਂ ਵੀ ਵੇਚ ਦੇਈਦੀ, ਪਰ ਆਪਾਂ ਨਹੀਂ ਕਰਨਾ। 60 ਮੰਗ ਲਈਏ। ਐਂਡ ਵਾਲੇ ਪੀਸ ਤੇ ਮੈਨੂੰ ਠੋਕ ਨਾ ਜਾਵੀਂ ਤੂੰ, ਫਿਰ ਸਾਰਿਆਂ ਦੇ ਕੁੰਦਾ ਨਹੀਂ ਤੇ ਐਂਡ ਤੇ ਕੁੰਦਾ। 55,000 ਦੀ ਵੱਛੀ ਦੇ ਦੇ ਸੰਦੀਪ ਜੀ, ਠੀਕ ਹੈ।
ਹਜ਼ਾਰ ਹੀ ਛੱਡ ਦੋ ਬਸ ਫਿਰ। ਬਹੁਤੀ ਚੈੱਕ ਕਰਦੇ ਆ।
ਮੈਂ ਹਿਸਾਬ ਲਾਉਣ ਡਿਆ ਵੀ ਉਦਣ ਵਾਲੀ ਨਾਲੋਂ ਚੰਗੀ ਕਿ ਮਾੜੀ ਹੈ। ਜਿਹੜੀ ਆਪਾਂ ਵੇਚੀ ਉਹ ਵੈੜ ਦੂਜੇ ਸੂਏ ਥੋੜੀ ਰੁੱਖੀ ਸੀ, ਇਹ ਪਹਿਲਣ ਆ, ਦੰਦਾਂ 'ਚ ਆ, ਉਮਰ ਦੀ ਵੱਛੀ ਆ।
ਹੂੰ ਹੂੰ।
ਇਹ 53,000 ਦੀ ਸੰਦੀਪ ਸਿੰਘ ਦੇ ਦਈਏ।
ਬਸ ਠੀਕ ਹੈ ਫਿਰ।
ਹੈਂ?
ਹੁਣ ਆਪਾਂ ਰਹਿ ਤਾਂ ਨਹੀਂ ਕੋਈ ਕੀਤੀ।
ਨਹੀਂ ਰਹਿ, ਚਲੋ ਉਹ ਰੱਬ ਨੂੰ ਜਾਣ ਦੇਣੀ, ਰਾਇ ਦਾ ਤੇ ਮੌਕਾ ਹੀ ਨਹੀਂ ਮਿਲਿਆ ਅੱਜ ਤੱਕ।
ਵੇਖੋ ਜੀ ਹਨਾ, ਅਜੀ ਇੱਕ ਚਲੋ ਆਪਣਾ ਹਿਸਾਬ ਦਾ ਵੀ ਹੁੰਦਾ, ਚਲੋ ਬੰਦੇ ਨੂੰ ਬੰਦਾ।
ਰਾਇ ਕਰਨੀ ਕਿਹੜੇ ਵੇਲੇ ਆ? ਇਹ ਰਿਆਂ ਨੂੰ ਵਾਲਾ ਕੰਮ ਹੋਰ ਥਾਂ ਚੱਲਦਾ, ਜੇ ਉੱਥੇ ਫਿਰ ਕਿਤੇ 2 ਸਾਲ ਜਾਂ ਸਾਲ ਜਾਂ ਮਹੀਨਾ ਜਾਂ 10 ਦਿਨ ਜਿਹਨੇ ਚੈਨਲ ਬਣਾਈ ਨੂੰ ਹੋਏ ਨਾ, ਉਹਨੇ ਰਿਆਂ ਸ਼ਿਆਂ ਹੋਣੀਆਂ।
ਹਾਂਜੀ, ਬਿਲਕੁਲ ਜੀ।
ਜਿਹੜਾ ਲਗਾਤਾਰ ਕੰਮ ਕਰਨਾ, ਜੇ ਤੁਸੀਂ ਵਪਾਰ ਕਰਨਾ ਜਾਂ ਤੁਸੀਂ ਵੀਡੀਓ ਬਣਾਉਂਦਾ ਸੰਦੀਪ ਸਿੰਘ, 10-12 ਸਾਲ ਹੋ ਗਏ, ਜੇ ਤੂੰ ਇਹੋ ਜਿਹੇ ਕੰਮ ਕਰੇਂਗਾ ਫਿਰ ਕਿੰਨੀਆਂ ਕੁ ਵੇਖਣੀਆਂ।
ਨਾ। ਹੂੰ।
ਗੁੱਸਾ ਨਾ ਕਰੀ ਮੇਰੀ ਗੱਲ ਦਾ, ਹੈਂ।
ਨਹੀਂ ਫੌਜੀ ਸਾਹਿਬ, ਨਾ, ਬਿਲਕੁਲ ਬਿਲਕੁਲ ਫੌਜੀ ਸਾਹਿਬ, ਨਾ।
ਜੇ ਤੂੰ ਰਈਆਂ ਰੂਈਆਂ ਵਪਾਰੀਆਂ ਨੂੰ ਕੰਡਾ, ਤੇਰੀ ਵੀ ਨਹੀਂ ਵੇਖਣੀ ਕਿਸੇ ਨੇ, ਕਿਉਂਕਿ ਲੋਕ ਵਹਿੰਦੇ ਆ ਤਾਂ ਹੀ ਪਿਆਰ ਕਰਦੇ।
ਨਾ ਨਾ ਨਾ, ਬਿਲਕੁਲ ਜੀ, ਬਿਲਕੁਲ ਜੀ।
ਜੇ ਤੂੰ ਥੋੜਾ ਬਹੁਤਾ
ਰਹਿ ਫੌਜੀ ਸਾਹਿਬ ਕੋਈ 10 ਬੰਦੇ ਨੂੰ ਕਿੰਨੀ ਕੁ ਰਾਇ ਕਰ ਲੈਂਦਾ ਇੱਕ ਆਪਾਂ ਚਲੋ ਇੱਕ।
ਮੰਨ ਲਓ ਆਪਣਾ ਇਹ ਤੇ ਹੈ ਹੀ ਨਹੀਂ, ਤੂੰ ਨਹੀਂ ਕਰਦਾ ਨਾ ਹੀ ਕਰਦੇ, ਪਰ ਜੇ ਕੋਈ ਇਹ ਸੋਚਦਾ ਵੀ ਹੋਏ ਤੇ ਫਿਰ ਇੰਨਾ ਚਿਰ ਕੰਮ ਨਹੀਂ ਚੱਲਦਾ।
ਹਾਂਜੀ ਹਾਂਜੀ। ਹਾਂ, ਨਹੀਂ ਚੱਲਦਾ, ਨਹੀਂ ਚੱਲਦਾ।
ਕੰਮ ਲੰਮਾ ਚੱਲਣਾ। ਮੈਨੂੰ 20 ਸਾਲ ਹੋ ਗਏ ਗਾਈਆਂ ਵੇਚਦੇ ਨੂੰ, ਮਈਆਂ ਵੇਚਦੇ ਨੂੰ, ਤੇ ਇਹ ਗੱਲ ਫਿਰ ਲੰਮਾ ਚੱਲਣਾ ਤੇ ਤੁਹਾਨੂੰ ਲੰਮਾ ਦੌੜ ਜਿਹੜਾ ਦੌੜਨਾ ਨਾ, ਹੌਲੀ ਹੌਲੀ ਕੰਮ ਪਿਆਰ ਨਾਲ ਹੀ ਕਰੀਏ ਤੇ ਕੰਮ ਚੱਲਦਾ।
ਬਿਲਕੁਲ, ਹਾਂ। ਹੂੰ। ਲੰਮਾ ਕਰਨਾ ਕਰਨਾ, ਬਿਲਕੁਲ ਬਿਲਕੁਲ ਜੀ, ਪਿਆਰ ਨਾਲ, ਪਿਆਰ ਨਾਲ।
ਸੰਦੀਪ ਜੀ ਇਹਦਾ ਮੁੱਲ ਕੀਤਾ ਹੁਣ ਆਪਾਂ 53, ਤੇ ਅੱਜ ਇੱਕ ਹੋਰ ਕੰਮ ਕਰ ਦੇਣ ਲੱਗਾ ਫੇਰ ਉਹ ਠਾਲ ਬੈਠ ਨੂੰ।
ਹਾਂਜੀ। ਹੂੰ।
ਇਹ 51,000 ਦੀ, ਜਿੱਦਣ ਪਿਛਲੀ ਵੀਡੀਓ 51 ਦੀ ਸੀ ਨਾ, ਇਹ ਵੀ 51 ਦੀ, ਨਫਾ ਇਹ ਚੋਂ ਵੀ ਛੱਡਿਆ, ਠੀਕ ਆ।
ਲੋ ਵੇਖ ਲਓ ਹੁਣ।
ਹੁਣ ਮੈਨੂੰ ਦੱਸੋ 51 ਦੀ ਜਰਸੀ ਪੰਜਾਬ ਵਾਲੀ ਲੈ ਕੇ ਲੋਕੀ ਲੱਖ ਲੱਖ 85 80 ਹਜ਼ਾਰ ਜਰਸੀ ਦਾ ਮੰਗਦੇ ਝੱਟ।
ਬਿਲਕੁਲ। ਹਾਂ ਬਿਲਕੁਲ, ਆ ਚੱਲਣ ਦੋ ਕਰਾਂ ਫਿਰ।
ਆਹ ਵੈੜ ਸੰਦੀਪ ਜੀ ਸੂਈ ਆ, ਇਹਦਾ ਬੱਚਾ ਉਹ ਮਰ ਗਿਆ ਜੇ, ਪਰ ਇਹ ਵੀਡੀਓ 'ਚ ਨਹੀਂ ਪਾਉਣੀ ਅੱਜ, ਕਿਉਂਕਿ ਇਹ ਆਈ ਲੇਟ ਲੂਟ ਜਾਂ ਕਿੱਦਾਂ ਲਾ ਲਾ, ਮਤਲਬ ਵੱਛੀ ਬਹੁਤ ਚੰਗੀ।
ਅੱਛਾ।
ਦੁੱਧ ਹੋਣਾ, ਦੁੱਧ ਸੰਦੀਪ ਸਿੰਘ ਇਹਦੇ ਕੋਲ 20 ਪਲੱਸ ਹੋਣਾ, 22 23 ਕਿਲੋ।
ਦੁੱਧ ਕਿੰਨਾ ਜੀ?
ਇਹ ਬੱਚੇ ਕਰਕੇ ਕਾਹਲੀ ਬੜੀ ਪਈ ਆ ਤੇ ਇਹਨੇ ਭੱਜਣਾ।
ਅੱਛਾ, 20 ਪਲੱਸ। ਠੀਕ ਆ, ਸੈੱਟ ਕਰਕੇ।
ਇਹਨੂੰ ਹੁਣ ਆਪਾਂ ਸੈੱਟ ਕਰਕੇ ਵੇਚਾਂਗੇ। ਵੱਛੀ ਵੇਲਾ ਕੀ ਹੈ, ਹੈ ਵੇ ਲੇਵਾ ਵੱਛੀ ਦਾ 24 ਕਿਲੋ ਦੁੱਧ ਇਹਦੇ ਕੋਲ ਹੈਗਾ।
ਹਾਂ, ਨਹੀਂ ਆਸਾਨ ਦੋਨੋਂ ਵਧੀਆ ਜੀ। ਤੇ ਉਂਝ ਰੇਟ ਫੌਜੀ ਸਾਹਿਬ?
ਰਹਿਣ ਦੀ, ਅਗਲੀ ਵੀਡੀਓ 'ਚ ਕਰ ਲਾਂਗੇ, ਹੈ ਅਗਲੀ 'ਚ ਪਾ ਦਾਂਗੇ, ਇਹ 'ਚ ਨਹੀਂ ਪਾਉਣਾ।
ਚਲੋ ਜਿਵੇਂ ਤੁਹਾਡੀ ਮਰਜ਼ੀ। ਜੋ ਵੇਖ ਤੋਰੋ ਕੀ ਬਣਾਈ ਪਹਿਲੇ ਵਿਕਣੀ ਹੋਵੇ।
70,000 ਦੀ ਵੈੜ ਦੇ ਦਿਓ ਸੰਦੀਪ ਜੀ, ਦੁੱਧ 20 ਪਲੱਸ ਆ, ਚੁਆਈ ਇੱਕ ਨੰਬਰ।
ਤੁਹਾਡੀ ਮਰਜ਼ੀ ਜੀ।
ਚਲ ਸੰਦੀਪ ਸਾਹਿਬ 65 ਦੀ ਦੇ ਦਾਂਗੇ।
ਬਸ ਜਾਣ ਦੋ, ਆ ਜਾਓ।
ਹਾਂਜੀ, ਉਹ ਬੱਚਾ ਵਿਖਾ ਦਾਂਗੇ, ਇਹਦਾ ਮਰਿਆ ਬੱਚਾ, ਬੱਚਾ ਮਰਿਆ, ਬੱਚਾ ਵਿਖਾ ਦੇ।
ਬੱਚਾ ਵਿਖਾ ਦਾਂਗੇ ਜੀ, ਬੱਚਾ ਮਰਿਆ ਵਾ। ਚਲੋ ਬਿਲਕੁਲ ਜੀ।
ਹਾਂ, ਬੱਚਾ ਨਹੀਂ ਰਹਿਣ ਦੇਣਾ ਕੋਈ ਆਖੇ ਵੀ।
ਤੇ
ਸੰਦੀਪ ਸਾਹਿਬ ਰੇਟ ਤੇ ਹੁਣ ਆਪਾਂ ਕੀਤੇ ਜਾਇਜ਼, ਫਿਰ ਉਦਣ ਵਾਂਗ ਉਹ ਇਹ ਨਾ ਥੋੜਾ ਜਿਹਾ ਸੰਦੀਪ ਸਾਹਿਬ ਜੇ ਡਰਦੀ ਆਈ ਆ, ਬੱਚੇ ਕਰਕੇ ਕਰਦੀ।
ਹਾਂਜੀ, ਧਿਆਨ ਨਾਲ ਬੱਚਾ ਕਰ।
ਸੰਦੀਪ ਜੀ ਜਿਹਨੇ ਫੜਨੀ ਮਿੰਟੋ ਮਿੰਟੀ ਫੜ ਲਿਓ, ਮੁੜ ਕੇ ਨਫਾ ਲੈ ਲਿਓ।
ਆ ਸਹੀ ਬਿਲਕੁਲ ਉਹੀ।
ਹੋਇਆ ਨਾ ਉਦੋਂ ਵੀ ਜਰਸੀ ਵਾਲਿਆਂ ਨੂੰ ਵੀ ਕਿਹਾ ਨਫਾ ਲਓ, ਜਿਹੜਾ ਕੋਈ ਮਾਲ ਭੈਣ ਭਰਾ ਲਿਆ ਸਾਰਿਆਂ ਨੂੰ ਕਿਹਾ ਵੀ ਨਫਾ ਲਓ।
ਹਾਂ, ਹਾਂਜੀ।
ਵਪਾਰੀ ਬੰਦੇ ਮਾਲ ਲੈ ਗਏ ਨੇ, ਜੇ ਮਾਲ ਭਾਅ ਨਾ ਤੇ ਖੜਿਆ ਹੈਂ, ਜੇ ਮਹਿੰਗਾ ਹੋਊਗਾ ਤੇ ਕਿਹਨੇ ਫੋਨ ਕਰਨਾ?
ਹਾਂਜੀ। ਪਾ ਨਾ, ਬਿਲਕੁਲ ਬਿਲਕੁਲ ਜੀ। ਨਾ ਨਾ, ਕਿਸੇ ਨਹੀਂ ਆਉਣਾ ਫੌਜੀ।
ਫੇਰ ਨਹੀਂ ਕਿਹਨੇ ਕਰਨਾ। ਇੱਕ ਵਾਰੀ ਕੋਈ ਮਹਿੰਗੀ ਲੈ ਜਾਊ, ਦੂਜੀ ਵਾਰੀ ਨਹੀਂ ਕਿਸੇ ਨੇ ਫੋਨ ਕਰਨਾ ਵੀ ਇਹ ਯਾਰ ਮਹਿੰਗੀਆਂ।
ਆਣਾ ਨਹੀਂ ਫੌਜੀ ਸਾਹਿਬ, ਬਿਲਕੁਲ ਨਹੀਂ ਆਉਣਾ।
ਹੁਣ ਆਪਾਂ ਜਿਹੜੇ ਹਿਸਾਬ ਨਾਲ ਰੇਟ ਪਾਉਂਦੇ ਸੰਦੀਪ ਸਿੰਘ, ਆਪਾਂ ਪਾਉਂਦੇ ਮਾਰਜਨ ਜਾਂ 2-3 ਹਜ਼ਾਰ ਦਾ ਰੱਖ ਕੇ ਨਫਾ ਤੇ ਲੈਣਾ ਹੀ ਲੈਣਾ।
ਬਿਲਕੁਲ ਬਿਲਕੁਲ ਜੀ।
ਜੇ ਕਪਾ ਕਰਨੇ ਤੇ ਬਚਤ ਲਈ ਕਰਨ ਦੇ।
ਕਰਨਾ ਹੀ ਪੈਣਾ ਫੌਜੀ ਸਾਹਿਬ।
ਬਾਕੀ ਸੰਦੀਪ ਜੀ ਗੱਲਾਂ ਬਾਤਾਂ ਤੇ ਮੁੱਕਦੀਆਂ ਨਹੀਂ। ਮੈਂ ਤੇ ਇਹੋ ਆਨਾ ਹਰ ਭੈਣ ਭਰਾ ਨੂੰ ਪਿਆਰ ਨਾਲ ਰਹੋ, ਪਿਆਰ ਨਾਲ ਹੀ ਕੰਮ ਸਾਰੇ ਹੋਣੇ ਜੇ। ਜਿਹੜਾ ਮਸਲਾ ਪਿਆਰ ਨਾਲ ਹੱਲ ਹੋ ਜਾਂਦਾ ਨਾ, ਉਹ ਦਬਕੇ ਨਾਲ ਨਹੀਂ ਹੁੰਦਾ, ਠੀਕ ਹੈ। ਬਾਕੀ ਕੰਮ ਸਾਰੇ ਵਧੀਆ ਕਰਨ ਲਈ, ਕੋਈ ਮਾੜਾ ਨਹੀਂ ਕਰਦਾ। ਜਿਹੜਾ ਵੀ ਕਾਰੋਬਾਰ ਕਰਦਾ ਆਪਣੇ ਹਿਸਾਬ ਨਾਲ ਵਧੀਆ ਹੀ ਕਰਦਾ। ਤੇ ਸਾਰਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ, ਕਿਸੇ ਦੇ ਪਿਆਰਾਂ ਪਿੱਛੇ ਸਾਡਾ ਵੀ ਚੱਲ ਜੇ। ਅਸੀਂ ਤੇ ਇਹੋ ਅਰਦਾਸ ਕਰਦੇ ਪ੍ਰਮਾਤਮਾ ਆਂਢ ਗੁਆਂਢ ਨਗਰ ਖੇੜਾ ਹਰ ਕੋਈ ਖੁਸ਼ ਰਵੇ ਤੇ ਅਸੀਂ ਵੀ ਖੁਸ਼ ਰਹੀਏ। ਅਸੀਂ ਚਲੋ ਮਾੜੇ ਚੰਗਾ ਟਾਈਮ ਲੰਘਾਇਆ, ਜਦੋਂ ਮਾੜਾ ਚੰਗਾ ਟਾਈਮ ਹੁੰਦਾ ਸਰੀਰ ਤੇ ਪਤਾ ਉਦੋਂ ਲੱਗਦਾ।
ਬਿਲਕੁਲ
ਚੰਗੇ ਟਾਈਮ ਤੇ ਸਾਰੇ ਯਾਰ ਹੁੰਦੇ, ਜਦੋਂ ਮਾੜਾ ਟਾਈਮ ਹੁੰਦਾ ਤਾਂ ਕੋਈ ਕੋਈ ਖਲੋਂਦਾ। ਵਰਦੀਆਂ ਸੰਦੀਪ ਸਿੰਘ, ਵਰਦੀਆਂ 'ਚ ਕੋਈ ਕੋਈ ਖਲੋਂਦਾ।
ਬਿਲਕੁਲ। ਨਹੀਂ ਖੜਦਾ।
ਜਦੋਂ ਸਾਡੇ ਤੇ ਟਾਈਮ ਹੁਣ ਚੰਗਾ ਆ ਗਿਆ ਮੇਰੇ ਤੇ, ਤੇ ਮੈਂ ਆਖਾਂ ਫਲਾਣਾ, ਮੈਂ ਜਿਹੜੇ ਜਿਹੜੇ ਬੰਦੇ ਨੇ ਮੇਰੇ ਨਾਲ ਮਾੜੇ ਟਾਈਮ ਖਲੋਤੇ, ਮੈਂ ਉਹਨਾਂ ਦੀ ਪਿੱਠ ਤੇ ਨਹੀਂ ਲੱਗਣ ਦਿੰਦਾ।
ਹਾਂਜੀ।
ਜਿੱਥੇ ਮਰਜ਼ੀ ਮੈਨੂੰ ਆਵਾਜ਼ ਮਾਰਦਾ, ਮੈਂ ਝੱਟ ਕੇ ਜਾਂਦਾ ਵੀ ਨਹੀਂ ਯਾਰ ਇਹ ਬੰਦੇ ਮੇਰੇ ਨਾਲ ਖਲੋਤੇ ਸੀ ਮਾੜੇ ਸਮੇਂ 'ਚ।
ਬਿਲਕੁਲ। ਸਹੀ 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 ਗੱਲ ਆ, ਸਹੀ।
ਇੰਨਾ ਕੁ ਚਲੋ ਆਪਾਂ ਨੂੰ ਚੇਤਾ ਰੱਖਣਾ ਚਾਹੀਦਾ। ਬਾਕੀ ਸੰਦੀਪ ਸਿੰਘ, ਪਿੰਡ ਸਾਡਾ ਤਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਜੈਂਤੀਪੁਰ, ਕੱਥੂ ਨੰਗਲ ਟੂਲ ਪਲਾਜ਼ਾ। ਜਦੋਂ ਤੁਸੀਂ ਜੈਂਤੀਪੁਰੋਂ ਥੋੜ੍ਹਾ ਜਿਹਾ ਅੱਗੇ ਆਏ, ਤਲਵੰਡੀ ਵਾਲਾ ਪੁਲ ਆ, ਉਹ ਬਣਿਆ ਵਾ ਗੁਰਦੁਆਰੇ ਦਾ ਗੇਟ, ਤੇ ਉਹ ਗੇਟੋਂ ਅੰਦਰ ਹੋਏ ਤੇ 3 ਕਿਲੋਮੀਟਰ ਆਪਣੀ ਸੜਕ ਦੇ ਉੱਪਰ ਹੀ ਨਿੱਕਿਆ ਜਿਹਾ ਮਾੜਾ ਮੋਟਾ ਮਹਾਰਾਜ ਨੇ ਜਿੰਨਾ ਕੁ ਆਸਣ ਬਸਿਆ ਵੀ ਬਣਾ ਕੇ ਦਿੱਤਾ, ਉੱਥੇ ਬੈਠੇ ਆ।
ਹਾਂਜੀ। ਹਾਂ, ਸਹੀ ਸਹੀ ਗੱਲ।
ਨਾ ਇਹ ਉਹਨੇ ਬਣਾਇਆ ਜੇ, ਉਹਦਾ ਹੀ ਕੀਤਾ ਜੇ। ਤੇ ਤੁਸੀਂ ਆਓ ਦਰਸ਼ਨ ਦਿਓ। ਮੈਂ ਗੁੱਸੇ ਗਾਸੇ 'ਚ ਕਿਸੇ ਵੇਲੇ ਇੱਥੋਂ ਖਿਝਿਆ ਹੋਵਾਂ ਤੇ ਤੁਹਾਨੂੰ ਮਾੜਾ ਚੰਗਾ ਵੀ ਬੋਲਦਾ ਤੇ ਮਾਫੀ ਦੇ ਦਿਓ। ਬਾਕੀ ਮੋਬਾਈਲ ਨੰਬਰ 9814178121, 9814178121। ਤੇ ਸੰਦੀਪ ਸਿੰਘ ਹੁਣ ਐਂਡ ਤੇ ਉਹ ਵੱਛਾ ਮਾੜਾ ਜਿਹਾ ਵਿਖਾ ਦਈਏ, ਚਲੋ ਕਿਉਂਕਿ ਮੁੜ ਕੇ ਨਾ ਉਹ ਵੀਡੀਓ 'ਚ ਪੈ ਜੇ ਤੇ ਤੇਰਾ ਲਾਇਸੈਂਸ ਬਣ ਜਾਂਦਾ ਈ।
ਆ ਜਾਓ, ਠੀਕ ਆ, ਬਿਲਕੁਲ। ਨਹੀਂ ਨਹੀਂ
ਵੀ ਅਸੀਂ ਅਗਲੀ ਅਜੇ ਵੇਚਣੀ ਕਿ ਨਹੀਂ ਵੇਚਣੀ ਇਹ ਵੀ ਨਹੀਂ ਪਤਾ, ਪਰ ਉਹ ਜੇ ਮੁੜ ਕੇ ਵੀ ਕੋਈ ਭੈਣ ਭਰਾ ਲਊਗਾ ਤਾਂ ਉਹਨੂੰ ਇਹ ਪਤਾ ਇੰਨੀ ਤਰੀਕ ਨੂੰ ਵੀਡੀਓ ਪਈ ਆਹ ਬੱਚਾ ਮਰ ਗਿਆ, ਠੀਕ ਆ, ਜੇ ਜਿੰਦਾ ਹੋਵੇ ਜਾਂ ਮਰ ਗਿਆ ਕੁਦਰਤ ਦੇ ਰੰਗ ਆ, ਚਲੋ ਮੌਤ ਤੇ ਆ ਹੀ ਜਾਂਦੀ, ਕਿਉਂਕਿ ਬੱਚਿਆਂ ਨੂੰ ਕਿਹੜਾ ਨਾ ਹੀ ਦੁੱਧ ਛੱਡਿਆ ਤੇ ਨਾ ਉਹਨਾਂ ਹੀ ਛੱਡਣਾ, ਸਿੱਧੀ ਗੱਲ।
ਨਹੀਂ, ਬਿਲਕੁਲ ਜੀ, ਬਿਲਕੁਲ। ਆ ਲਓ ਲਓ ਜੀ, ਵੇਖ ਲਓ। ਹਾਂ, ਬਸ ਠੀਕ ਆ, ਠੀਕ ਹੈ ਜੀ।
ਬੱਚੇ ਚਲੋ ਚਲੋ ਇੱਕ ਇਹਨੂੰ ਸਬਸਕ੍ਰਾਈਬਰ ਨਾ ਮੇਰੇ ਜਿਹੜੇ ਭੈਣ ਭਰਾ ਵਹਿੰਦੇ ਮੈਨੂੰ ਫੋਨ ਕਰਕੇ ਕਹਿ ਦਿੰਦੇ ਆ ਵੀ ਆ ਜਾ ਹੁਣ ਤੁਰੇ ਜਾਂਦੇ ਨਾਲੇ ਮਾੜਾ ਜਿਹਾ ਵੀ ਹੈਪੀ ਤੂੰ ਗੱਲਾਂ ਕਰਦਾ ਜਾਂ ਉਹ ਅਜੇ ਤੂੰ ਵਾਹ ਤੂੰ ਫਿਲਮਾਂ 'ਚ ਹੋਰੇ ਚੱਲ ਜਾਣਾ ਆਂਦੇ, ਕਈ ਮੇਰੇ ਵੀਰ ਇਹੋ ਜਿਹੇ ਵੀ ਹੈਗੇ ਆਂਦੇ ਤੂੰ ਘਰੇ ਜਿੰਨੀਆਂ ਗੱਲਾਂ ਕਰਨਾ ਫਿਲਮਾਂ 'ਚ ਚੱਲਣਾ।
ਤੇ ਚਲੋ ਮੇਰਾ ਵੀਰ ਬਾਤ ਵੀਡੀਓ ਆ ਜਾਓ, ਆ ਜਾਓ, ਆ ਜਾਓ। ਕੀ ਕਹਿੰਦੇ?
ਗੱਲਾਂ ਤਾਂ ਪਹਿਲਾਂ ਹੀ ਹੁੰਦੀਆਂ ਸੰਦੀਪ ਸਿੰਘ ਜੋ ਸਿਆਸ
ਨਹੀਂ ਫੌਜੀ ਸਾਹਿਬ, ਗੱਲ ਇੱਕ ਵੇਖ, ਮੈਂ ਤੈਨੂੰ ਅੱਗੇ ਵੀ ਕਿਹਾ ਸੀ, ਇਹ ਵੇਖ ਨਾ, ਤੁਹਾਨੂੰ ਫੌਜ ਵੇਖ ਗੱਲਾਂ ਹੀ ਬਹੁਤ ਆਉਂਦੀਆਂ।
ਹੈਂ। ਨਹੀਂ ਗੱਲਾਂ ਨਾ, ਗੱਲਾਂ ਜਿਹੜੀਆਂ ਨਾ, ਜਿਹੜਾ ਬੰਦਾ ਠੋਕਰਾਂ ਖਾਂਦਾ ਸੰਦੀਪ ਸਿੰਘ, ਜਦੋਂ ਗੋਲ ਕਿੱਦਾਂ ਹੁੰਦਾ ਪੱਥਰ ਰੇੜ ਰੇੜ ਕੇ।
ਹਾਂਜੀ ਹਾਂਜੀ ਹਾਂਜੀ।
ਅਸੀਂ ਗੱਲਾਂ ਸਿੱਖੀਆਂ ਨਹੀਂ, ਸਿਖਾਈਆਂ ਪ੍ਰਮਾਤਮਾ ਨੇ ਸਾਨੂੰ, ਠੀਕ ਹੈ।
ਬਿਲਕੁਲ।
ਇਹ ਰਾਤੀ ਇੱਕ ਬੰਦੇ ਨੇ ਫੋਨ ਕੀਤਾ 10:30 ਵਜੇ, ਮੈਂ ਫੋਨ ਬੰਦ ਨਹੀਂ ਕਰਦਾ, ਮੇਰਾ ਵੀਰ ਕੋਈ ਭਾਵੇਂ 12 ਵਜੇ ਲਾ ਕੇ ਵੇਖ ਲਿਓ, ਸਰਾਣੇ ਫੋਨ ਹੁੰਦਾ, ਕੋਈ ਨਹੀਂ ਮੈਨੂੰ ਚੱਕਰ ਨਹੀਂ, ਮੈਂ ਨਹੀਂ ਸੌਣ ਸੂਣ ਦਾ ਮੈਂ ਫਿਰ ਵੀ ਘੱਟ ਹੀ ਆ, ਐਡਾ ਨਹੀਂ ਵੀ ਮੈਂ ਬਿਸਤਰਾ ਮਾਰ ਲਿਆ ਤੇ ਮੁੜ ਕੇ ਉੱਠਣ ਜੋਗਾ ਹੀ ਨਹੀਂ।
ਹਾਂ ਹਾਂ ਹਾਂ, ਨਾ ਨਾ ਨਾ, ਬਿਲਕੁਲ ਜੀ।
ਤੂੰ 10, 10:30, 10 ਵਜੇ ਵੀਰ ਕਿਸੇ ਨੇ ਫੋਨ ਕੀਤਾ, ਮੈਂ ਉਹਦੀ ਬਹੁਤ ਰਿਸਪੈਕਟ ਕਰਦਾ। ਵੇਖੋ ਨਾ ਇਹ ਗੱਲ ਕਹੀ ਵੀ ਅਸੀਂ ਵੀਡੀਓ ਵੇਖਦੇ ਤੁਹਾਡੀ, ਮਜ਼ਾ ਹੀ ਆ ਗਿਆ, ਮਾਲ ਨਹੀਂ ਲੈਣਾ, ਪ੍ਰੇਮ ਨਾਲ ਹੀ ਵੀਡੀਓ ਵੇਖਦੇ।
ਹਾਂ, ਨਾ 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 ਨਾ, ਪ੍ਰੇਮ ਨਾਲ ਵੇਖਦੇ ਜੀ।
ਤੇ ਚਲੋ ਜਿਹੜਾ ਵੀਡੀਓ ਵੇਖਦਾ ਉਹ ਇੰਨਾ ਕੰਮ ਹੀ ਕਰਿਆ ਕਰੋ, ਉੱਥੇ ਸਬਸਕ੍ਰਾਈਬਰ ਜਿਹਦਾ ਬਟਨ ਆ ਉਹਨੂੰ ਨੱਪੋ, ਕਿਉਂਕਿ ਸਬਸਕ੍ਰਾਈਬਰ ਹੋਣਗੇ ਹੀ ਤੇ ਫੇਰ ਹੀ ਸਾਡਾ ਮਿਲੀਅਨ ਹੋਣਾ।
ਜਿਹੜਾ ਵੇਂਹਦਾ ਵੀਡੀਓ ਭੈਣ ਭਰਾ, ਉਹਦੇ ਅਗਾੜੀ ਹੱਥ ਜੋੜ ਕੇ, ਮੇਰੇ ਰਿਸ਼ਤੇਦਾਰ ਵੀ ਜਾਂ ਕੋਈ ਸੱਜਣ ਵੀ ਆ, ਤੇ ਸਬਸਕ੍ਰਾਈਬ ਕਰੋ ਸੰਦੀਪ ਡੇਅਰੀ ਫਾਰਮ। ਮੇਰਾ ਕੋਈ ਡੇਅਰੀ ਡੂਰੀ ਫਾਰਮ ਨਹੀਂ, Sandeep dairy farm ਮੇਰਾ ਹੀ ਆ ਹੁਣ।
ਚਲੋ।
ਮੈਂ ਇਹਦੇ 'ਚ ਆ, ਇਹਦੇ ਨਾਲ ਹੀ ਕੰਮ ਚੱਲਣਾ, ਨਾ ਮੈਂ ਫਾਰਮ ਬਣਾਵਾਂ, ਨਾ ਮਹਾਰਾਜ ਮੈਨੂੰ ਬਣਾਵੇ। ਜੇ ਸੰਦੀਪ ਸਿੰਘ ਲੜ ਪਿਆ ਨਾ, ਤੇ ਮੈਂ ਇਦਾਂ ਦਾ ਭਾਵੇਂ ਇਹਨੂੰ ਕੁੱਟਣਾ ਚਾਹੇ ਮੈਨੂੰ ਕੁੱਟੇ, ਤਾਂ ਦੋਵਾਂ ਚੌਹਾਂ ਨੂੰ ਫੇਰ ਅਸੀਂ ਇਕੱਠੇ ਹੋ ਜਾਣਾ। ਮੇਰਾ ਸੁਭਾਅ ਹੀ ਇਦਾਂ ਦਾ, ਜਿਹੜੀ ਗੱਲ ਕਰਨੀ ਮੂੰਹ ਤੇ ਕਰ ਦੋ। ਮੂੰਹ ਤੇ ਕੀਤੀ, ਦੋ ਕੁ ਦਿਨ ਚੁੱਭਦੀ, ਮੁੜ ਕੇ ਆਪੇ ਬੰਦਾ ਸੋਚਦਾ ਵੀ ਯਾਰ ਆ ਮੂੰਹ ਤੇ ਕੀਤੀ, ਮਗਰੋਂ ਕਿਆ ਕਰਿਆ ਕਰੋ, ਪਿਆਰ ਨਾਲ ਰਹੋ। ਇੱਥੋਂ ਲੈ ਕੱਖ ਨਹੀਂ ਜਾਣਾ। ਤੈਨੂੰ ਮੈਂ ਰਾਹ 'ਚ ਹੁਣੇ ਆਪਾਂ
ਆਹੀ ਗੱਲਾਂ ਕਰਦੇ ਆਂ ਜੀ, ਹਾਂਜੀ।
ਵੀ ਮਤਲਬ ਇੱਕ ਥਾਣੇਦਾਰ ਬੰਦਾ, ਉਹਨੇ ਆਪਣਾ ਕਰ ਲਈ ਜੀਣਾ ਜੀਵਨ ਲੀਲਾ ਖਤਮ ਹਨਾ। ਕਈ ਬੰਦੇ ਚਲੇ ਗਏ ਦੁਨੀਆ ਤੋਂ, ਚੰਗੇ ਚੰਗੇ ਬੰਦੇ। ਜਦੋਂ ਸਮਾਂ ਆ ਗਿਆ, ਪਿਆਰ ਨਾਲ ਰਹੋ। ਪਹਿਲਾਂ ਅਸੀਂ ਵੀ ਮਾੜੇ ਹਾਂ, ਹੁਣ ਪ੍ਰਮਾਤਮਾ ਨੇ ਸੁਮੱਤ ਬਖਸ਼ੀ ਮਾੜੀ ਮੋਟੀ, ਚਲੋ ਹਟਿਆ ਨੁਕਸ, ਥੋੜ੍ਹੀ ਬਹੁਤੀ ਦਵਾਈ ਖਾਈ ਦੀ ਆ ਤੇ ਹੁਣ ਪ੍ਰੇਮ ਨਾਲ ਰਹੀਦਾ, ਕਿਸੇ ਨੂੰ ਮਾੜਾ ਚੰਗਾ ਨਹੀਂ। ਅੱਜ ਸਵੇਰੇ ਉਹ ਗੱਲ ਫੇਰ ਵੱਧਦੀ ਜਾਂਦੀ। ਉਹ ਵਿਚਾਰਾ ਮੈਂ ਹਾਰਨ ਮਾਰ ਬੈਠਾ ਰੇਹੜੇ ਵਾਲਿਆਂ ਨੂੰ ਵੀ ਹੌਲੀ ਜਾਣ ਦੋ, ਉਹਨਾਂ ਗੱਡੀ ਵੇਖ ਕੇ ਝੋਟੇ ਤੇ ਹੋਰ ਦੋ ਠੋਕ ਤੀਆਂ। ਮੈਂ ਬਾਰੀ ਸ਼ੀਸ਼ਾ ਠਾਂ ਕਰੋ, ਮੈਂ ਇਹਨੂੰ ਨਾ ਮਾਰੋ, ਮੈਂ ਹੌਲੀ ਚੱਲ ਜਾਂਦਾ, ਮੈਨੂੰ ਕਿਹੜੀ ਆਖਰ ਆਈ? ਕੋਈ ਨਹੀਂ, ਕੀ ਪਤਾ ਤੁਹਾਡੇ ਕੋਲ ਕੱਟੀ ਵੱਛੀ ਨਹੀਂ ਮਿਲ ਜਾਣੀ ਸਾਨੂੰ।
ਹਾਂ, ਸਹੀ।
ਉਹ ਵਾਕਿਆ ਖਲੋ ਗਏ, ਉਹ ਜਥੇਦਾਰ ਬੰਦੇ ਆਂਹਦੇ, "ਭਾਊ, ਇਹ ਕੀ ਗੱਲ ਹੋਈ?" ਮੈਂ ਕਿਹਾ, "ਯਾਰ, ਉਹਨੂੰ ਮਾਰਨ ਡਏ ਜੇ।" ਮੈਂ ਮਿੰਟ ਇੱਕ ਲੇਟ ਹੋ ਜੂ, ਕੀ ਹੋ ਚੱਲਿਆ? 1 ਮਿੰਟ ਦਾ ਕਿੰਨਾ ਕੁ ਫਰਕ ਪੈ ਜੂ? ਤੇ ਕੀ ਪਤਾ 1 ਮਿੰਟ ਲੇਟ ਆ, ਮੇਰੀ ਗੱਡੀ ਜਾਣ ਹੀ ਨਹੀਂ ਵੱਜ ਜਾਣੀ।
ਹਾਂ, ਕੀ ਪਤਾ ਕੀ ਹਿਸਾਬ।
ਇਹ ਵੀ ਕਾਹਲੀ ਕੂਹਲੀ ਨਾ ਕਰਿਆ ਕਰੋ। ਹੁਣ ਤੂੰ ਵੀ ਹਨੇਰੇ ਵਿੱਚ ਜਾਣਾ ਮੇਰਾ ਵੀਰ, ਹੌਸਲੇ ਹੌਸਲੇ ਜਾਓ, ਕਿਉਂਕਿ ਅਗਲੋਂ ਆਉਂਦਾ ਜਿਹੜਾ ਉਹ ਅੰਨ੍ਹਾ, ਤੇ ਜਿਹਦੇ ਤੁਸੀਂ ਮਗਰ ਜਾਣ ਡੇ ਉਹ ਬੋਲਾ। ਮੈਂ ਤੇ ਤੂੰ ਨਹੀਂ ਬੋਲਦਾ, ਮੈਂ ਤੇ ਕਹਿ ਹੁੰਦਾ ਜਿਹੜਾ ਤੁਹਾਡੇ ਗਾੜੀਓਂ ਆਉਣ ਡਿਆ ਉਹ ਅੰਨ੍ਹਾ, ਤੇ ਜਿਹੜਾ ਗਾੜੀ ਜਾਣ ਡਿਆ ਉਹ ਬੋਲਾ। ਫੇਰ ਤਾਂ ਤੁਸੀਂ ਗੱਡੀ ਚਲਾ ਲਓਗੇ। ਮੈਂ ਸਾਰੀ ਦਿਹਾੜੀ ਫੋਨ ਵੀ ਵਰਤਦਾ, ਗੱਡੀ ਵੀ ਚਲਾਉਂਦਾ, ਪਰ ਮੇਰੀ ਮਹਾਰਾਜ ਅੱਗੇ ਇਹੋ ਅਰਦਾਸ ਵੀ ਮੈਨੂੰ ਬਚਾਇਆ, ਹਰ ਇੱਕ ਨੂੰ ਬਚਾਇਆ। ਚਲੋ ਇਹ ਜ਼ਿੰਦਗੀ ਆ, ਜਿੰਨਾ ਚਿਰ ਹੈਗੀ ਆ, ਚੰਗੀ ਚੰਗੀ ਜੀਏ, ਨਜ਼ਾਰੇ ਲੈਣ ਦੇ, ਨਜ਼ਾਰੇ ਲਈਏ ਸੰਦੀਪ ਸਿਆਂ।
ਇਹ ਫੌਜੀ ਸਾਹਿਬ ਗੱਲਾਂ ਨੋਟ ਕਰਨ ਵਾਲੀਆਂ, ਇਹ ਸਵਾਦ ਹੀ ਆ ਨਾ ਵੱਖਰਾ।
ਨਹੀਂ, ਸਵਾਦ ਸੰਦੀਪ ਸਿੰਘ, ਸਵਾਦ।
ਐ ਨਹੀਂ ਫੌਜੀ ਸਾਹਿਬ, ਗੱਲ ਸੁਣੋ ਮੇਰੀ।
ਜੇ ਹੁਣ ਆਪਾਂ
ਹੁਣ ਲੰਮੀ ਹੋ ਜਾਣੀ, ਕੋਈ ਚੱਕਰ ਨਹੀਂ, ਹੋ ਜੇ। ਪਹਿਲੇ ਫੌਜੀ ਸੀ ਆਪਣੇ ਕੋਲ ਦੂਜੇ ਬਿੱਠਮਾਲ ਨਹੀਂ, ਗੱਲ ਕਰਦੇ ਆ।
ਚਲੋ।
ਉਹਨਾਂ ਦੇ ਵੇਲੋਂ ਹਜੇ ਵੀ ਚਲੋ, ਉਹਨਾਂ ਤੋਂ ਤੁਹਾਨੂੰ ਪਤਾ ਥੋੜ੍ਹਾ ਜਿਹਾ ਬਿਜ਼ਨਸਮੈਨ ਬੰਦੇ ਆ ਕਿ ਨਹੀਂ, ਤੇ ਉਹਨਾਂ ਗੱਲਾਂ ਹਜੇ ਚੇਤੇ ਆਉਂਦੀਆਂ, ਧਾਰ ਵੇਰਕਾ ਜਾਂਦੀ।
ਗੱਲ ਕਿ ਨਹੀਂ ਜੀ? ਸੰਦੀਪ ਸਿੰਘ, ਜਿਹੜਾ ਫੌਜੀ ਫੂਜੀ ਬੰਦਾ ਹੁੰਦਾ, ਇਹਨੂੰ ਸ਼ੌਂਕ ਹੁੰਦਾ।
ਨਾਲੇ ਇੱਕ ਨਾ ਤੁਸੀਂ ਇੰਡੀਆ ਗਾਹਿਆ ਹੁੰਦਾ ਸਾਰਾ।
ਸ਼ੌਂਕ ਦਾ। ਉਹ ਸਾਨੂੰ ਕੱਖ ਨਹੀਂ ਗਾਉਂਦੇ ਕੋਈ, ਅਸੀਂ ਤੇ ਪੈਸੇ ਮਾਰੇ ਗਾਹਿਆ ਹੁੰਦਾ ਕਿ ਫ੍ਰੀ ਕੌਣ ਗਾਹੁੰਦਾ?
ਠੀਕ ਆ ਫਿਰ।
ਹੈਂ? ਇਹ ਫ੍ਰੀ ਥੋੜ੍ਹਾ ਗਾਹਿਆ।
ਨਾ ਨਾ, ਚਲੋ ਕੋਈ ਨਹੀਂ।
ਲਏ ਆ।
ਚਲ ਚੁੱਪ ਕਰੋ ਹੁਣ। ਠੀਕ ਹੈ ਜੀ, ਸਤਿ ਸ੍ਰੀ ਅਕਾਲ।